ਕਿ ਸੰਧਵਾਂ ਤੇ Bhagwant Maan ਦੇ ਵਿੱਚ ਸਭ ਕੁਝ ਠੀਕ ਹੋ ਗਿਆ? ਕੀ Aam Aadmi Party ਤੇ ਸਰਕਾਰ ਦੇ ਅੰਦਰ ਸਭ ਕੁਝ ਠੀਕ ਹੋ ਗਿਆ? ਕਿਉਂਕਿ ਪਿਛਲੇ ਦਿਨਾਂ ਤੋਂ ਸਾਡੇ ਦੁਆਰਾ ਬਹੁਤ ਖਬਰਾਂ ਇਹੋ ਜਿਹੀਆਂ ਦਿਖਾਈਆਂ ਗਈਆਂ ਜਿਹਦੇ ਵਿੱਚ ਬਹੁਤ ਅਹਿਮ ਜਾਣਕਾਰੀ, ਸਹੀ ਤੇ ਸਟੀਕ ਜਾਣਕਾਰੀ ਸੀਗੀ ਕਿ ਮੁੱਖ ਮੰਤਰੀ ਅਤੇ ਸੰਧਵਾਂ ਦੇ ਵਿਚਕਾਰ ਖਿੱਚੋਤਾਣ ਹੈ ਅਤੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਵੀ ਖਿੱਚੋਤਾਣ ਹੈ, ਜਿਸ ਨੂੰ ਲੈ ਕੇ ਕੁਝ 28-30 ਐਮਐਲਏ ਮੰਤਰੀ ਜਿਹੜੇ ਆ ਉਹ ਦਿੱਲੀ ਜਾ ਕੇ ਵੀ ਹਾਈਕਮਾਨ ਨੂੰ ਮਿਲੇ ਆ। ਹੁਣ ਕੱਲ ਜਦੋਂ ਮਹਿੰਦਰ ਭਗਤ ਨੂੰ ਸਹੁੰ ਚੁਕਾਈ ਗਈ ਹੈ, ਉਸ ਸਮੇਂ ਮੁੱਖ ਮੰਤਰੀ ਵੀ ਉੱਥੇ ਹਾਜ਼ਰ ਸੀ ਤੇ ਸੰਧਵਾਂ ਸਾਹਿਬ ਵੀ ਹਾਜ਼ਰ ਸੀ। ਅੱਜ ਉਹਨਾਂ ਦੀਆਂ ਤਸਵੀਰਾਂ ਤੇ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਖਬਰਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਜਾਂ ਕਰਵਾਈਆਂ ਗਈਆਂ ਨੇ ਕਿ ਸਰਕਾਰ ਦੇ ਅੰਦਰ ਸਭ ਕੁਝ ਠੀਕ ਠਾਕ ਹੈ, ਪਾਰਟੀ ਦੇ ਅੰਦਰ ਸਭ ਕੁਝ ਠੀਕ ਠਾਕ ਹੈ, ਸੰਧਵਾਂ ਤੇ Bhagwant Maan ਦੇ ਵਿਚਕਾਰ ਵੀ ਸਭ ਕੁਝ ਠੀਕ ਠਾਕ ਹੈ। ਔਰ ਬੜੀਆਂ ਗੱਲਾਂ ਕੱਲ ਸੰਧਵੇਂ ਨੇ ਕਹਿੰਦੇ Bhagwant Maan ਨੂੰ ਕਹੀਆਂ ਨੇ ਤੇ Bhagwant Maan ਨੇ ਸੰਧਵਾਂ ਸਾਹਿਬ ਨੂੰ ਕਹੀਆਂ ਨੇ, ਯਾਨੀ ਦਿਖਾਉਣ ਦੀ ਕੋਸ਼ਿਸ਼ ਹੈ ਕਿ ਭਾਈ ਸਭ ਕੁਝ ਠੀਕ ਠਾਕ ਹੈ। ਕਿ ਵਾਕਈ ਹੀ ਇਹਨਾਂ ਖਬਰਾਂ ਦੇ ਮੁਤਾਬਕ ਸਰਕਾਰ ਦੇ ਅੰਦਰ ਸਭ ਕੁਝ ਠੀਕ ਠਾਕ ਹੈ? ਇਸ ਤੇ ਬਹੁਤ ਅਹਿਮ ਜਿਹੜੀ ਆ ਅਸੀਂ ਚਰਚਾ ਕਰਾਂਗੇ, ਬਹੁਤ ਅਹਿਮ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Bhagwant Maan ਦੀ ਜਾਨ ਜਿਹੜੀ ਉਹ ਕੁੜਿੱਕੀ ਦੇ ਵਿੱਚ ਫਸਦੀ ਜਾ ਰਹੀ ਹੈ, ਕਿਵੇਂ, ਉਸ ਤੇ ਵੀ ਬਹੁਤ ਅਹਿਮ ਜਿਹੜੀ ਹੈ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਇੱਕ ਪਾਸੇ ਜਿੱਥੇ ਕੌਮੀ ਮਾਰਗਾਂ ਨੂੰ ਲੈ ਕੇ ਜਿਹੜੀ ਮੁਸ਼ਕਲ ਵਧੀ ਸੀ ਪੰਜਾਬ ਸਰਕਾਰ ਦੀ ਔਰ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਝਟਕਾ ਦਿੱਤਾ ਸੀ, ਉਹਦੀ ਕਮਾਨ ਹੁਣ Bhagwant Maan ਨੇ ਆਪਣੇ ਹੱਥਾਂ 'ਚ ਲੈ ਲਈ ਹੈ। ਕਿਵੇਂ ਉਹ ਮਸਲੇ ਨੂੰ ਹੱਲ ਕਰਾਉਣਗੇ, ਗੱਲ ਉਸ ਤੇ ਵੀ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਹੈ ਕਰਾਂਗੇ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਪੈਦਾ ਹੋਇਆ ਸੰਕਟ ਹੈ, ਬਾਗੀਆਂ ਦੇ ਵੱਲੋਂ ਜਿਹੜੀ ਇੱਕ ਮੁਆਫੀਨਾਮਾ ਜਿਹੜਾ ਦਿੱਤਾ ਗਿਆ ਸੀ ਅਕਾਲ ਤਖਤ ਸਾਹਿਬ ਨੂੰ, ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿਹੜਾ ਉੱਥੇ ਸੱਦਿਆ ਗਿਆ, ਤਲਬ ਕੀਤਾ ਗਿਆ ਬੇਅਦਬੀਆਂ ਸੰਬੰਧੀ, ਗੋਲੀ ਕਾਂਡ ਸੰਬੰਧੀ, ਹੋਰ ਬਹੁਤ ਸਾਰੀਆਂ ਗੱਲਾਂ ਸੰਬੰਧੀ। ਸੁਖਬੀਰ ਦੇ ਤਲਬ ਹੋਣ ਤੋਂ ਪਹਿਲਾਂ ਜਥੇਦਾਰ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਉਂਦੇ ਆ ਰਣਬੀਰ ਸਿੰਘ ਖੱਟੜਾ, ਉਹਨਾਂ ਨੇ ਜਿਨ੍ਹਾਂ ਨੇ ਬੇਅਦਬੀਆਂ ਦੀ ਜਾਂਚ ਕੀਤੀ ਸੀ, ਉਹਨਾਂ ਦਾ ਬੇਟਾ ਪਹਿਲਾਂ ਅਕਾਲੀ ਦਲ ਚ ਹੁੰਦਾ ਸੀ ਤੇ ਹੁਣ Aam Aadmi Party ਦੇ ਵਿੱਚ ਹੈ। ਕੀ ਰਣਬੀਰ ਸਿੰਘ ਖੱਟੜਾ ਹੋਣਾਂ ਨੇ ਕਿਤੇ ਮੁਸ਼ਕਲਾਤਾਂ ਤਾਂ ਨਹੀਂ ਵਧਾਤੀਆਂ ਹੋਣਗੀਆਂ ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ? ਦੂਜੇ ਪਾਸੇ ਵਡਾਲਾ ਸਾਹਿਬ ਦਾ ਵੀ ਵੱਡਾ ਬਿਆਨ ਆ ਗਿਆ। ਉਹ ਕਹਿੰਦੇ ਜੇ ਜਥੇਦਾਰ ਸਾਹਿਬ ਕਹਿਣਗੇ ਕਿ ਭਾਈ ਸੁਖਬੀਰ ਦੇ ਅਧੀਨ ਚੱਲੋ ਤੇ ਅਸੀਂ ਚੱਲ ਵੜਾਂਗੇ, ਪਰ ਫਿਲਹਾਲ ਇਸ ਤਰੀਕੇ ਨਾਲ ਨਹੀਂ ਚੱਲਾਂਗੇ। ਹੋਰ ਕੀ ਕੁਝ ਗੱਲਬਾਤ ਹੋਊਗੀ ਕਿ ਜਥੇਦਾਰ ਸਾਹਿਬ ਕੀ ਨਿਬੇੜਾ ਕਰਨਗੇ? ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਪਿਛਲੇ ਦਿਨੀ ਆਪਾਂ ਬਹੁਤ ਸਹੀ ਤੇ ਸਟੀਕ ਤੇ ਜ਼ਿੰਮੇਵਾਰੀ ਦੇ ਨਾਲ ਖਬਰਾਂ ਦਿੱਤੀਆਂ ਸੀਗੀਆਂ ਕਿ ਸੰਧਵਾਂ ਸਾਹਿਬ ਹੋਣੀ 28-30 ਐਮਐਲਏ ਲੈ ਕੇ ਦਿੱਲੀ ਗਏ, ਉੱਥੇ Bhagwant Maan ਦੀਆਂ ਸ਼ਿਕਾਇਤਾਂ ਹੋਈਆਂ। ਸੰਦੀਪ ਪਾਠਕ ਹੋਰਾਂ ਨੇ ਜਿਹੜੀ ਉੱਥੇ ਇਹ ਗੱਲਾਂ ਕਹੀਆਂ ਕਿ ਭਾਈ ਠੀਕ ਹੈ, ਅਸੀਂ ਮੁੱਖ ਮੰਤਰੀ ਹਟਾਉਣ ਦੇ ਬਾਰੇ ਸੋਚ ਰਹੇ ਹਾਂ, ਬਦਲਣ ਬਾਰੇ ਸੋਚ ਰਹੇ ਹਾਂ। ਹੈਰਾਨੀ ਦੀ ਗੱਲ ਇਹ ਹੈ ਕਿ ਦੋ ਤਿੰਨ ਐਮਐਲਏਆਂ ਦਾ ਵਿੱਚ ਨਾਮ ਵੀ ਲਿਆ ਤਾਂ ਜਿਵੇਂ ਸੰਧਵਾਂ ਸਾਹਿਬ ਹੋ ਗਏ, ਜਿਵੇਂ ਦੇਵਮਾਨ ਹੋ ਗਏ, ਕਿਸੇ ਨੇ ਵੀ ਇਹਨਾਂ ਗੱਲਾਂ ਨੂੰ ਡਿਨਾਈ ਨਹੀਂ ਕੀਤਾ।
ਉਸ ਤੋਂ ਬਾਅਦ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਮੁੱਖ ਮੰਤਰੀ ਸਾਹਿਬ ਸੰਧਵਾਂ ਦੇ ਨਾਲ ਗਏ ਐਮਐਲਏ ਨੂੰ ਖੁਸ਼ ਕਰਨ ਦੀ ਰੌ ਦੇ ਵਿੱਚ ਆ ਗਏ ਸੀ, ਉਹਨਾਂ ਦੇ ਅਫਸਰ ਉਫਸਰ ਲਵਾਤੇ ਸੀ ਵੀ ਐਮਐਲਏ ਬਗਾਵਤ ਨਾ ਕਰਨ। ਹੁਣ ਕੱਲ ਮਹਿੰਦਰ ਭਗਤ ਦਾ ਜਦੋਂ ਸਹੁੰ ਚੁੱਕ ਸਮਾਗਮ ਸੀ, ਉੱਥੇ ਸੰਧਵਾਂ ਸਾਹਿਬ ਤੇ ਉਹ ਇਕੱਠੇ ਦਿਖੇ। ਬੜੇ ਦੋਵਾਂ ਜਣਿਆਂ ਦੇ ਇਕੱਠੇ ਬੈਠਿਆਂ ਤੇ ਹੱਸ ਹੱਸ ਕੇ ਫੋਟੋਆਂ ਲਾਈਆਂ ਗਈਆਂ ਅੱਜ ਅਖਬਾਰਾਂ ਦੇ ਵਿੱਚ, ਤੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਭ ਕੁਝ ਠੀਕ ਠਾਕ ਹੈ। ਤੇ ਵਾਕਈ ਅਣਖੀ ਸਾਹਿਬ ਸਭ ਕੁਝ ਠੀਕ ਠਾਕ ਹੈ, ਜਾਂ ਫਿਰ ਇਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੀ ਲੜਾਈ ਸੀ, ਜਦੋਂ ਮਿਲਦੇ ਸੀ ਮਿਲਦੇ ਤਾਂ ਉਹ ਵੀ ਐਂ ਜੱਫੀਆਂ ਪਾ ਕੇ ਸੀ, ਪਰ ਲੜਾਈ ਕਿਵੇਂ ਚੱਲੀ ਤੇ ਕਿੱਥੇ ਨਿਬੜੀ ਉਹ ਵੀ ਆਪਾਂ ਨੂੰ ਪਤਾ ਹੈ। ਉਧਰ ਮਿਲਦੇ ਤਾਂ ਬਾਜਵਾ ਤੇ ਕੈਪਟਨ ਅਮਰਿੰਦਰ ਸਿੰਘ ਵੀ ਆਖਰਲੇ ਦਿਨਾਂ 'ਚ ਉਵੇਂ ਮਿਲਣ ਲੱਗੇ ਸੀ, ਲੜਾਈ ਕਿੱਥੇ ਨਿਬੜੀ ਆਪਾਂ ਨੂੰ ਉਹ ਵੀ ਪਤਾ ਹੈ। ਹੁਣ ਡਾਂਗਾ ਸੋਟਾ ਲੈ ਕੇ ਤਾਂ ਉਹਨਾਂ ਨੇ ਇੱਕ ਦੂਜੇ ਨੂੰ ਮਿਲਣਾ ਨਹੀਂ, ਮਿਲਣਾ ਤਾਂ ਹਾਸੇ ਠੱਠਿਆਂ ਨਾਲ ਹੀ ਹੈ, ਠਿੱਪੀ ਤਾਂ ਅੰਦਰੋਂ ਅੰਦਰ ਹੀ ਲੱਗਦੀ ਹੈ ਸਿਆਸਤ ਦੇ ਵਿੱਚ। ਹੁਣ ਇਹ ਫੋਟੋਆਂ ਜੇ ਸਾਹਮਣੇ ਆਈਆਂ ਇਹੋ ਜਿਹੀਆਂ ਹੱਸਦਿਆਂ ਦੀਆਂ, ਤੇ ਜੇ ਦਿਖਾਈਆਂ ਗਈਆਂ ਅਖਬਾਰਾਂ ਦੇ ਵਿੱਚ ਜਾਂ ਕਹਿ ਕੇ ਦਿਖਾਈਆਂ ਗਈਆਂ ਜਾਂ ਕਿਵੇਂ ਲਾ ਲਓ, ਅੱਜ ਕੱਲ੍ਹ ਮੀਡੀਆ ਦਾ ਹਾਲ ਆਪਾਂ ਨੂੰ ਪਤਾ ਹੀ ਹੈ, ਤਾਂ ਉਹ ਅਣਖੀ ਸਾਹਿਬ ਕਿਵੇਂ ਦੇਖਦੇ ਹੋ ਕਿ ਵਾਕਈ ਸਭ ਕੁਝ ਠੀਕ ਹੈ ਜਾਂ ਸਥਿਤੀਆਂ ਕੁਝ ਹੋਰ?
ਸੁਖਵਿੰਦਰ ਜੀ, ਜਦੋਂ ਤੁਸੀਂ ਭੂਮਿਕਾ ਬੰਨ੍ਹ ਰਹੀ ਸੀ ਤਾਂ ਮੈਨੂੰ ਇੱਕ ਫਿਲਮ ਦਾ ਗਾਣਾ ਯਾਦ ਆ ਗਿਆ, ਤੁਮ ਜੋ ਇਤਨਾ ਮੁਸਕਰਾ ਰਹੇ ਹੋ, ਕਿਆ ਗਮ ਹੈ ਜਿਸਕੋ ਤੁਮ ਛੁਪਾ ਰਹੇ ਹੋ। ਤਾਂ ਉਹ ਜੀ ਜਦੋਂ ਮੈਂ ਇਹ ਤਸਵੀਰ ਵੇਖੀ ਤਾਂ ਮੈਨੂੰ ਇੱਕਦਮ ਹੀ ਇਹ ਗਾਣੇ ਦੇ ਬੋਲ ਜਿਹੜੇ ਉਹ ਯਾਦ ਆ ਗਏ। ਜੇ ਸੁਖਵਿੰਦਰ ਜੀ ਸਭ ਕੁਝ ਅੱਛਾ ਹੈ ਜਿਸ ਤਰੀਕੇ ਨਾਲ ਅਖਬਾਰਾਂ 'ਚ ਲਿਖਿਆ ਅੱਜ, ਤਾਂ ਫਿਰ ਇਹ ਫੋਟੋਆਂ ਪ੍ਰਕਾਸ਼ਿਤ ਹੋਣ ਦੀ ਲੋੜ ਨਹੀਂ ਸੀ ਕੋਈ ਰਹਿ ਜਾਂਦੀ। ਫਿਰ ਇਹ ਖਬਰਾਂ ਪਹਿਲ ਦੇ ਆਧਾਰ ਤੇ ਲਵਾਉਣ ਦੀ ਕੌਮੇ ਦੇ ਵਿੱਚ ਕਹਿ ਲਈਏ ਕੋਈ ਜ਼ਰੂਰਤ ਨਹੀਂ ਸੀ ਰਹਿ ਸਕਦੀ ਜੇ ਸਭ ਕੁਝ ਠੀਕ ਠਾਕ ਹੈਗਾ। ਕਈ ਵਾਰੀ ਸਥਿਤੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਤਾਂ ਉਹਨਾਂ ਸਥਿਤੀਆਂ ਨੂੰ ਹੋਰ ਤਰੀਕੇ ਨਾਲ ਦਰਸਾਉਣ ਵਾਸਤੇ ਇਹੋ ਜਿਹਾ ਜਿਹੜਾ ਡਰਾਮਾ ਕਹਿ ਲਓ ਜਾਂ ਇਹੋ ਜਿਹੀਆਂ ਫੋਟੋਆਂ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ ਜਾਂ ਲਵਾਈਆਂ ਜਾਂਦੀਆਂ ਨੇ, ਤਾਂ ਉਹ ਗਾਣੇ ਦੇ ਬੋਲ ਉਹ ਹੀ ਕਿ ਕਿਆ ਗਮ ਹੈ ਜ਼ਿੰਦਗੀ ਕਾ ਜਿਸੇ ਛੁਪਾ ਰਹੇ ਹੋ, ਤੁਮ ਜੋ ਇਤਨਾ ਮੁਸਕਰਾ ਰਹੇ ਹੋ। ਹੁਣ ਸਿੱਧੂ ਸਾਹਿਬ ਤੁਸੀਂ ਗੱਲ ਕੀਤੀ ਨਵਜੋਤ ਸਿੱਧੂ ਦੀ, ਬਿਲਕੁਲ ਇਸ ਗੱਲ 'ਚ ਤਾਂ ਕੋਈ ਦੋ ਰਾਇ ਹੀ ਨਹੀਂ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦਾ ਵਾਦ ਵਿਵਾਦ ਸਿਖਰਾਂ ਤੇ ਸੀ ਤੇ ਹਰੀਸ਼ ਰਾਵਤ ਹੁਣੀ ਜਿਹੜੇ ਆਉਂਦੇ ਸੀ ਪੰਜਾਬ ਕਾਂਗਰਸ ਦੇ ਇੰਚਾਰਜ, ਉਹਨਾਂ ਨੇ ਬੜੀਆਂ ਮੁਲਾਕਾਤਾਂ ਦੋਵਾਂ ਦੀਆਂ ਕਰਾਈਆਂ, ਤਾਂ ਕੈਪਟਨ ਸਾਹਿਬ ਨੇ ਨਵਜੋਤ ਸਿੰਘ ਸਿੱਧੂ ਨੂੰ ਵੀ ਚਾਹ ਦਾ ਕੱਪ ਦੇਣਾ, ਦੋਵਾਂ ਨੇ ਇੱਕ ਟੇਬਲ ਤੇ ਵੀ ਬੈਠੇ ਜਿਹੜੇ ਉਹ ਨਜ਼ਰ ਆਏ। ਬੜੀ ਸੋਹਣੀ ਗੱਲ ਕੀਤੀ ਪ੍ਰਤਾਪ ਸਿੰਘ ਬਾਜਵਾ ਕੈਪਟਨ ਅਮਰਿੰਦਰ ਸਿੰਘ ਨੂੰ ਪਾਣੀ ਪੀ ਪੀ ਕੇ ਕੋਸਦੇ ਹੁੰਦੇ ਸੀ ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਜਾਣ ਲੱਗੇ ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਇੱਕ ਮਹੀਨੇ ਦੀ ਤਾਕਤ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਨੇ ਬਖਸ਼ੀ ਤੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਪੂਰੀ ਤਾਕਤ ਸਿਖਰਾਂ ਤੇ ਲਿਆ ਕੇ ਵਰਤੀ, ਸਿਪਾਹੀ ਤੱਕ ਉਹਨੇ ਬਦਲਤੇ ਆਪਣੇ ਜ਼ਿਲ੍ਹੇ ਦੇ ਵਿੱਚ। ਤੇ ਬਾਅਦ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਹਟੇ ਤੇ ਪ੍ਰਤਾਪ ਸਿੰਘ ਬਾਜਵਾ ਸਭ ਤੋਂ ਪਹਿਲਾਂ ਉਸ ਦੀ ਵਿਰੋਧਤਾ ਕਰਨ ਵਾਲੇ ਸੀ। ਸੋ ਇਹ ਬੀਤਿਆ ਇਤਿਹਾਸ ਆ ਰਾਜਨੀਤੀ ਦੇ ਲੋਕਾਂ ਦਾ, ਜੋ ਮਨ 'ਚ ਹੁੰਦਾ ਉਹ ਜ਼ਬਾਨ ਤੇ ਨਹੀਂ ਆਉਂਦਾ, ਜੋ ਜ਼ਬਾਨ 'ਚ ਹੁੰਦਾ ਉਹ ਮਨ ਦੇ ਵਿੱਚ ਰਹਿੰਦਾ ਹੈ। ਸੋ ਹੁਣ ਜਿਸ ਤਰੀਕੇ ਦੀਆਂ ਸਥਿਤੀਆਂ ਇਸ ਵੇਲੇ Aam Aadmi Party ਦੇ ਵਿੱਚ Bhagwant Maan ਔਰ kultar singh sandhwan ਹੋਣਾਂ ਦੀਆਂ ਚੱਲਦੀਆਂ ਪਈਆਂ ਨੇ, ਸਾਨੂੰ ਇਹਦੇ ਨਾਲ ਹੈ ਬਾਈ ਦਾ ਵੀ ਕੋਈ ਤਕਲੀਫ ਨਹੀਂ ਹੈ ਕਿ ਠੀਕ ਆ ਉਹ ਇਕੱਠੇ ਰਹਿਣ ਅਲੱਗ ਅਲੱਗ, ਸਾਨੂੰ ਉਸ ਦਾ ਕੋਈ ਮਤਲਬ ਨਹੀਂ ਹੈਗਾ। ਪਰ ਜਿਹੜੀਆਂ ਚਰਚਾਵਾਂ ਜਿਹੜੀਆਂ ਚੱਲਦੀਆਂ ਨੇ, ਜਿਸ ਤਰੀਕੇ ਦੀ ਇਸ ਵੇਲੇ ਧੜੇਬਾਜ਼ੀ Aam Aadmi Party 'ਚ ਚੱਲ ਰਹੀ ਹੈ, 100 ਵਾਰੀ ਫੋਟੋ ਪ੍ਰਕਾਸ਼ਿਤ ਕਰਵਾ ਕੇ ਉਹਨਾਂ ਨੇ ਇਸ ਗੱਲ ਨੂੰ ਡਿਨਾਈ ਕਰਨ ਦਾ ਯਤਨ ਕੀਤਾ, ਪਰ ਜਿਸ ਤਰੀਕੇ ਦੀ ਧੜੇਬਾਜ਼ੀ ਇਸ ਵੇਲੇ Punjab Aam Aadmi Party 'ਚ ਚੱਲ ਰਹੀ ਹੈ, ਸਰਕਾਰ 'ਚ ਚੱਲ ਰਹੀ ਆ, ਉਸ ਦਾ ਪ੍ਰਭਾਵ ਸੁਖਵਿੰਦਰ ਜੀ ਪੰਜਾਬ ਦੇ ਕੰਮਾਂ ਤੇ ਪੈਂਦਾ, ਪੰਜਾਬ ਦੇ ਮੁੱਦਿਆਂ ਤੇ ਪੈਂਦਾ ਕਿ ਇਸ ਲੜਾਈ ਦੇ ਵਿੱਚ। ਹੁਣ ਚਲੋ ਉਹ ਇੱਕ ਅਲੱਗ ਇਸ਼ੂ। ਹੁਣ ਦੂਜੇ ਪਾਸੇ ਜਿਸ ਤਰੀਕੇ ਨਾਲ kultar singh sandhwan ਸੰਬੰਧੀ ਦੱਸਿਆ ਕਿ ਕਾਫੀ ਹਾਸੀ ਠੱਠਾ ਉਹ ਕਰਦੇ ਰਹੇ ਤੇ ਉਹਨੂੰ ਸਪੀਕਰ ਸਾਹਿਬ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਗੇਟ ਤੱਕ ਛੱਡਣ ਵੀ ਆਏ, ਗੇਟ ਤੋਂ ਲੈਣ ਵੀ ਆਏ, ਇਹ ਜਿਹੜੀਆਂ ਗੱਲਾਂ ਜਿਹੜੀਆਂ ਵਰਣਨ ਕੀਤੀਆਂ ਗਈਆਂ ਨੇ ਸੁਖਵਿੰਦਰ ਜੀ, ਬਿਲਕੁਲ ਤੁਹਾਡਾ ਖਿਆਲ ਠੀਕ ਲੱਗਦਾ ਕਿ ਇਹ ਜਾਣਬੁੱਝ ਕੇ ਖਬਰਾਂ ਜਿਹੀਆਂ ਲਵਾਈਆਂ ਗਈਆਂ ਕਿ ਅੰਦਰਲੀ ਅਜੇ ਅੱਗ ਜਿਹੜੀ ਆ ਉਹ ਜੇ ਇਹ ਪਾਸੇ ਲੱਗੀ ਨਹੀਂ ਉਸੇ ਤੇ ਧੁਖ ਰਹੀ ਆ, ਪਰ ਘੱਟ ਤੋਂ ਘੱਟ ਪਾਣੀ ਦੇ ਛਿੱਟੇ ਮਾਰ ਕੇ ਇਸ ਗੱਲ ਨੂੰ ਇਹ ਦਰਸਾਉਣ ਦਾ ਯਤਨ ਕੀਤਾ ਗਿਆ ਕਿ ਸਭ ਕੁਝ ਪਾਰਟੀ ਦੇ ਵਿੱਚ ਠੀਕ ਠਾਕ ਹੈਗਾ। ਤੇ ਜੇ ਸਭ ਕੁਝ ਠੀਕ ਠਾਕ ਹੈਗਾ ਤੇ ਫਿਰ ਸਿੱਧੂ ਸਾਹਿਬ ਇਹ ਫੋਟੋਆਂ ਲਵਾਉਣ ਦੀ ਲੋੜ ਨਹੀਂ ਸੀ, ਕਿਉਂਕਿ kultar singh sandhwan Vidhan Sabha ਦੇ ਸਪੀਕਰ ਨੇ ਤੇ ਦੂਜੇ ਬਰਾਬਰ ਦੇ ਮੁੱਖ ਮੰਤਰੀ ਜਿਹੜੇ Bhagwant Maan ਹੈਗੇ ਨੇ, ਤੇ ਜੇਕਰ ਆਪਸੀ ਸੰਬੰਧ ਬਿਲਕੁਲ ਸੁਧਰ ਗਏ ਆ ਤਾਂ ਫਿਰ ਇਹਨਾਂ ਤਸਵੀਰਾਂ ਦੀ ਕੋਈ ਲੋੜ ਨਹੀਂ ਸੀ, ਇੱਕੋ ਪਾਰਟੀ ਦੇ ਵਿੱਚ ਨੇ। ਔਰ Bhagwant Maan ਇਸ ਵੇਲੇ ਜਿਮਨੀ ਚੋਣਾਂ ਜਿੱਤਣ ਤੋਂ ਬਾਅਦ ਜਿਸ ਤਰੀਕੇ ਨਾਲ ਪੰਜਾਬ 'ਚ ਵਿਚਰਦੇ ਪਏ ਆ, ਮੇਰਾ ਨਹੀਂ ਖਿਆਲ ਕਿ ਉਹਨਾਂ ਨੂੰ ਕਿਸੇ ਕਿਸਮ ਦਾ ਜਾ ਕੇ kultar singh sandhwan ਨੂੰ ਇਸ ਤਰੀਕੇ ਨਾਲ ਮਿਲਦੇ ਜਾਂ kultar singh sandhwan ਇਸ ਤਰ੍ਹਾਂ ਦਾ ਸਵਾਗਤ ਕਰਦੇ ਜਿਸ ਤਰੀਕੇ ਨਾਲ ਜਲੰਧਰ ਦੀ ਜਿਮਨੀ ਚੋਣ ਤੋਂ ਬਾਅਦ Bhagwant Maan ਹੁਣੀ ਹਮਲਾਵਰ ਰੁਖ ਅਪਣਾਉਂਦੇ ਹੋਏ ਨਜ਼ਰ ਆ ਰਹੇ ਆ। ਪਰ ਕੱਲ੍ਹ ਜਿਸ ਤਰੀਕੇ ਨਾਲ ਉਹ kultar singh sandhwan ਨੂੰ ਮਿਲਦੇ ਆ, ਹਾਲਾਂਕਿ ਉਹ ਇੱਕ ਅਸੀਂ ਕਹਿ ਸਕਦੇ ਸੰਵਿਧਾਨਕ ਤੌਰ ਤੇ ਮਿਲਣਾ ਸੀ ਕਿਉਂਕਿ ਮਹਿੰਦਰ ਭਗਤ ਨੂੰ ਸਹੁੰ ਚੁਕਾਉਣੀ ਸੀ, ਪਰ ਜਿਸ ਤਰੀਕੇ ਦੇ ਨਾਲ ਉਹ ਸੰਧਵਾਂ ਸਾਹਿਬ ਨੂੰ ਮਿਲਦੇ ਆ ਔਰ ਸੰਧਵਾਂ ਸਾਹਿਬ ਉਹਨਾਂ ਨੂੰ ਮਿਲਦੇ ਆ, ਜ਼ਰੂਰੀ ਹੈ ਇਹ ਦਰਸਾਉਣ ਦਾ ਯਤਨ ਕੀਤਾ ਗਿਆ ਕਿ ਹਾਂ ਵੀ ਸਭ ਕੁਝ ਠੀਕ ਠਾਕ ਹੈਗਾ, ਪਾਰਟੀ ਦੇ ਵਿੱਚ ਕਿਸੇ ਕਿਸਮ ਦੀ ਧੜੇਬਾਜ਼ੀ ਨਹੀਂ ਆ। ਔਰ ਜਿੰਨੇ ਵੀ ਬਾਕੀ ਵਿਧਾਇਕ ਨੇ, ਸਪੀਕਰ ਸਾਹਿਬ ਨੇ, Bhagwant Maan ਦੇ ਵਿੱਚ ਭਰੋਸੇਯੋਗਤਾ ਜਿਹੜੀ ਆ ਉਹਨਾਂ ਦੀ ਪੂਰਨ ਤੌਰ ਤੇ ਉਸੇ ਤਰੀਕੇ ਨਾਲ ਕਾਇਮ ਹੈ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਰਹੀ ਆ। ਪਰ ਸਥਿਤੀਆਂ ਸਿੱਧੂ ਸਾਹਿਬ ਸੁਖਾਵੀਆਂ ਲੱਗਦੀਆਂ ਨਹੀਂ ਆ, ਇਹ ਵਕਤੀ ਤੌਰ ਤੇ ਤਸਵੀਰਾਂ ਹੁੰਦੀਆਂ ਨੇ ਜਿਹੜੀਆਂ ਖਿਚਾ ਕੇ ਇਹ ਦਰਸਾਉਣ ਦਾ ਯਤਨ ਕੀਤਾ ਜਾਂਦਾ ਕਿ ਸਭ ਕੁਝ ਠੀਕ ਆ, ਲੀਡਰਸ਼ਿਪ ਦੇ ਵਿੱਚ ਕਿਸੇ ਕਿਸਮ ਦੀ ਕੋਈ ਇੱਕ ਦੂਜੇ ਦੇ ਖਿਲਾਫ ਖਹਿਬਾਜ਼ੀ, ਦੂਸ਼ਣਬਾਜ਼ੀ ਵਾਲੀ ਕੋਈ ਗੱਲ ਨਹੀਂ। ਪਰ ਜਿਸ ਤਰੀਕੇ ਦੇ ਨਾਲ ਸੰਦੀਪ ਪਾਠਕ ਦੇ ਸੰਦਰਭ 'ਚ ਤੁਸੀਂ ਸਿੱਧੂ ਸਾਹਿਬ ਗੱਲ ਕਰ ਲਓ ਕਿ ਸੰਦੀਪ ਪਾਠਕ ਤੋਂ ਜਿਸ ਤਰੀਕੇ ਨਾਲ Bhagwant Maan ਨੇ ਪੂਰਨ ਤੌਰ ਤੇ ਦੂਰੀ ਬਣਾ ਕੇ ਰੱਖੀ ਹੋਈ ਆ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਮੀਟਿੰਗਾਂ ਵੀ ਉਹ ਨਹੀਂ ਕਰ ਰਹੇ, ਤਾਂ ਸਿੱਧੂ ਸਾਹਿਬ ਫਿਰ ਸਾਫ਼ ਕਲੀਅਰ ਆ ਕਿ ਇਹ ਤਸਵੀਰਾਂ ਬਿਆਨ ਕੁਝ ਹੋਰ ਕਰਦੀਆਂ, ਦੱਸ ਕੁਝ ਹੋਰ ਰਹੀਆਂ, ਪਰ ਅਸਲ 'ਚ ਅੰਦਰ ਜਿਹੜੀ ਆ ਖਹਿਬਾਜ਼ੀ ਉਹ ਆਪਣੇ ਸਿਖਰਾਂ ਤੇ ਪਹੁੰਚ ਚੁੱਕੀ ਆ, ਜਿਸ ਦਾ ਅਨੁਮਾਨ ਸ਼ਾਇਦ Bhagwant Maan ਉਹਨਾਂ ਨੂੰ ਪੂਰਨ ਤੌਰ ਤੇ ਹੋ ਚੁੱਕਾ। ਸ਼ਾਇਦ ਇਸੇ ਹੀ ਕਾਰਨ ਉਹਨਾਂ ਨੇ ਆਪਣੀਆਂ ਗਤੀਵਿਧੀਆਂ ਕੁਝ ਇਸ ਰੁਖ ਦੀਆਂ ਬਣਾਈਆਂ ਨੇ। ਬਾਕੀ ਦੇਖੋ ਅਗਲੇ ਦਿਨਾਂ 'ਚ ਇਸ ਦੀ ਸੱਚਾਈ ਜਿਹੜੀ ਆ ਉਹ ਕਿਹੋ ਜਿਹੀ ਤੇ ਕਿਸ ਰੂਪ 'ਚ ਸਾਹਮਣੇ ਆਉਂਦੀ ਆ, ਸਿੱਧੂ ਸਾਹਿਬ ਇਹ ਤਾਂ ਫਿਰ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ। ਜੇਕਰ ਸੰਦੀਪ ਪਾਠਕ ਜਿਹੜੇ ਪਾਰਟੀ ਦੇ ਜਨਰਲ ਸਕੱਤਰ, ਮੈਂ ਦੁਬਾਰਾ ਰਿਪੀਟ ਲੱਗਾ ਗੱਲ ਕਰਨ, ਉਹਨਾਂ ਨਾਲ Bhagwant Maan ਹੁਣੀ ਇੱਕ ਪਲੇਟਫਾਰਮ ਸਾਂਝਾ ਨਹੀਂ ਕਰ ਸਕਦੇ, ਕਿ ਸਟੇਜ ਤੇ ਨਹੀਂ ਆਉਂਦੇ, ਤਾਂ ਸਿੱਧੂ ਸਾਹਿਬ ਫਿਰ ਸਾਫ਼ ਜ਼ਾਹਿਰ ਆ ਕਿ ਸਭ ਕੁਝ ਪਾਰਟੀ ਦੇ ਵਿੱਚ ਅੱਛਾ ਨਹੀਂ ਹੈਗਾ।
ਬਿਲਕੁਲ ਬਿਲਕੁਲ। ਚਲੋ ਇਹ ਤਾਂ ਗੱਲਾਂ ਜਿਹੜੀ ਦਿਖਾਉਣ ਦੀਆਂ ਸੀਗੀਆਂ, ਜਿਵੇਂ ਕਹਿੰਦੇ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ।
ਇਹ ਠੀਕ ਹੈ ਬਗਾਵਤ ਨਹੀਂ ਹੈ ਜਾਂ ਸਭ ਕੁਝ ਠੀਕ ਹੈ, ਇਹ ਸਭ ਕੁਝ ਦਿਖਾਉਣ ਦੀ ਕੋਸ਼ਿਸ਼ ਹੈ, ਪਰ ਅੰਦਰਲੇ ਪਾਸੇ ਤਸਵੀਰ ਜਿਹੜੀ ਹੈ ਕੁਝ ਹੋਰ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਫ਼ ਹੁੰਦੀ ਵੀ ਨਜ਼ਰ ਜਿਹੜੀ ਹੈ ਉਹ ਆਊਗੀ। ਚਲੋ ਅਗਲੀ ਖਬਰ ਕਰ ਲੈਂਦੇ ਆ। ਅਣਖ ਸਾਹਿਬ, Bhagwant Maan ਦੀ ਜਾਨ ਬੜੀ ਕੁੜਿੱਕੀ 'ਚ ਫਸੀ ਹੈ। ਸਤੰਬਰ ਦੇ ਮਹੀਨੇ ਦੇ ਵਿੱਚ ਕਹਿੰਦੇ ਵਿੱਤੀ ਸੰਕਟ ਇੰਨਾ ਵੱਧ ਜਾਣਾ ਕਿ ਤਨਖਾਹਾਂ ਵੀ ਸ਼ਾਇਦ ਜਿਹੜੀਆਂ ਉਹ ਕਿਸ਼ਤਾਂ ਦੇ ਵਿੱਚ ਦੇਣੀਆਂ ਪੈ ਸਕਦੀਆਂ ਨੇ। ਔਰ ਕਹਿੰਦੇ ਕਿ 16ਵਾਂ ਵਿੱਤ ਕਮਿਸ਼ਨ ਜਿਹੜਾ ਉਹ 22-23 ਜੁਲਾਈ ਨੂੰ ਉਹ ਚੰਡੀਗੜ੍ਹ ਆ ਰਿਹਾ ਤੇ ਉਹ ਕੋਈ ਮੁਸ਼ਕਲਾਤਾਂ ਦਾ ਹੱਲ ਜਿਹੜਾ ਉਹ ਮੁਸ਼ਕਲਾਤਾਂ ਦਾ ਕਰੂਗਾ ਜਾਂ ਫਿਰ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਫ੍ਰੀ ਦੀਆਂ ਰਿਉੜੀਆਂ, ਬਿਜਲੀ ਵਾਲਾ ਜਿਹੜਾ ਸਾਰਾ ਸਿਸਟਮ ਆਪਣੇ ਨੰਬਰਿੰਗ ਬਣਾਉਣ ਦੇ ਲਈ ਸਾਰਾ ਕੁਝ ਇਹਨਾਂ ਦੇ ਵੱਲੋਂ ਕੀਤਾ ਗਿਆ, ਤਾਂ ਉਹ ਲੋਕਾਂ ਦੇ ਵੱਲੋਂ, ਅਹਿਮ ਲੋਕਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਸੀ ਕਿ ਭਾਈ ਬਿਜਲੀ ਫ੍ਰੀ ਨਹੀਂ, ਬਿਜਲੀ ਸਸਤੀ ਹੋਣੀ ਚਾਹੀਦੀ ਸੀ ਤੇ ਤਾਂ ਜੋ ਲੋਕਾਂ ਦਾ ਵੀ ਫਾਇਦਾ ਹੁੰਦਾ ਤੇ PSPCL ਦਾ ਵੀ ਜਿਹੜਾ ਉਹ ਫਾਇਦਾ ਹੁੰਦਾ। ਇਹ ਹਟੇ ਨਹੀਂ, ਇਹਨਾਂ ਨੇ ਬੜਾ ਕੁਝ ਹਲੇ ਤਾਂ ਫ੍ਰੀ ਵਾਲੇ ਜਿਹੜੇ ਹਜ਼ਾਰ ਹਜ਼ਾਰ ਰੁਪਈਆ ਉਹ ਵੀ ਜਿਹੜਾ ਰਹਿੰਦਾ ਉਹ ਵੀ ਕਹਿੰਦੇ ਹੁਣ ਅਸੀਂ 1000 ਤੋਂ 1100 ਕਰ ਦੇਣਾ। ਪਰ ਮੁਸ਼ਕਲਾਂ ਜਿਹੜੀਆਂ ਉਹ ਵਧੀਆਂ ਹੋਈਆਂ Bhagwant Maan ਹੋਣਾਂ ਦੀਆਂ, ਤਾਂ ਉਹ ਕੋਈ 16ਵਾਂ ਵਿੱਤ ਕਮਿਸ਼ਨ ਜਿਹੜਾ ਉਹ ਕੋਈ ਇਹਨਾਂ ਦਾ ਮਸਲਾ ਹੱਲ ਕਰੂਗਾ ਜਾਂ ਜਾਨ ਇਸੇ ਤਰੀਕੇ ਦੇ ਨਾਲ ਕੁੜਿੱਕੀ 'ਚ ਫਸੀ ਰਹੂਗੀ?
ਸੁਖਵਿੰਦਰ ਜੀ, ਮੈਂ ਤੁਹਾਡੀ ਗੱਲ ਨੂੰ ਥੋੜ੍ਹਾ ਜਿਹਾ ਦਰੁਸਤ ਕਰਦਾ। Bhagwant Maan ਦੀ ਜਾਨ ਕੁੜਿੱਕੀ 'ਚ ਨਹੀਂ ਜੇ ਫਸੀ, ਕੁੜਿੱਕੀ 'ਚ ਉਹਨਾਂ ਪੰਜਾਬ ਦੇ ਮੁਲਾਜ਼ਮਾਂ ਦੀ ਜਾਂ ਉਹਨਾਂ ਪੈਨਸ਼ਨਰਾਂ ਦੀ ਫਸਣੀ ਆ ਕਿ ਜਿਹਨਾਂ ਨੂੰ ਜਿਹੜੀਆਂ ਤਨਖਾਹਾਂ ਨੇ ਕਿਸ਼ਤਾਂ ਦੇ ਰੂਪ 'ਚ ਮਿਲਣੀਆਂ ਜਾਂ ਪੜਾਅਵਾਰ ਮਿਲਣੀਆਂ। Bhagwant Maan ਨੂੰ ਤਾਂ ਜਾਂ ਉਸਦੇ ਮੰਤਰੀਆਂ ਨੂੰ ਤਾਂ ਨਹੀਂ ਮੇਰਾ ਖਿਆਲ ਕੋਈ ਫਰਕ ਪੈਣਾ, ਪਰ ਪੰਜਾਬ ਦੇ ਉਹਨਾਂ ਹਜ਼ਾਰਾਂ ਜਾਂ ਲੱਖਾਂ ਲੋਕਾਂ ਨੂੰ ਸੁਖਵਿੰਦਰ ਜੀ ਫਰਕ ਪਊਗਾ ਜਿਨ੍ਹਾਂ ਦਾ ਤਨਖਾਹਾਂ ਦੇ ਉੱਤੇ ਜੀਵਨ ਬਸਰ ਹੁੰਦਾ। ਤਾਂ ਉਹਦੇ ਸੰਬੰਧੀ ਉਹਨਾਂ ਦੀ ਮੁਸ਼ਕਲਾਂ ਸੁਖਵਿੰਦਰ ਜੀ ਜ਼ਰੂਰ ਵਧੀਆਂ, ਸਰਕਾਰ ਦੀਆਂ ਕੀ ਵਧੀਆਂ, ਸਰਕਾਰ ਨੂੰ ਚਲੋ ਜਿਸ ਤਰ੍ਹਾਂ ਮਿੰਗੇ ਰੋਂਦੇ ਢੁੰਡੇ ਇਹਨਾਂ ਨੇ ਆਪਣਾ ਟਾਈਮ ਕੱਢ ਲੈਣਾ। ਮੈਂ ਤੁਹਾਡੇ ਹੁਣ ਪ੍ਰਸ਼ਨ ਦਾ ਉੱਤਰ ਦਿੰਦਾ ਸੁਖਵਿੰਦਰ ਜੀ, 22 ਔਰ 23 ਜੁਲਾਈ ਨੂੰ ਜਿਹੜੇ ਵਿੱਤ ਕਮਿਸ਼ਨ ਦੇ ਚੇਅਰਮੈਨ ਨੇ ਉਹ ਪੰਜਾਬ ਦੇ ਦੌਰੇ ਤੇ ਆ ਰਹੇ ਆ। ਅੱਜ ਤੋਂ 2 ਦਿਨ ਪਹਿਲਾਂ ਵੀ ਜਿਹੜੇ ਨੇ Bhagwant Maan ਹੁਣੀ ਵਿੱਤ ਕਮਿਸ਼ਨ ਨੂੰ ਮਿਲ ਕੇ ਆਏ ਸੀ ਦਿੱਲੀ ਦੇ ਵਿੱਚ ਤੇ ਜਾ ਕੇ ਉੱਥੇ ਹਾਲ ਹਵਾਲਾ ਕੀਤਾ ਤੇ ਵਿਸ਼ੇਸ਼ ਪੈਕੇਜ, ਵਿੱਤੀ ਪੈਕੇਜ ਦੇਣ ਦੀ ਜਿਹੜੀ ਉਹ ਗੱਲ ਜਿਹੜੀ ਸਿੱਧੂ ਸਾਹਿਬ ਉਹਨਾਂ ਨੇ ਕੀਤੀ ਸੀ। ਪਰ ਜਿਹੜੇ 16ਵੇਂ ਵਿੱਤ ਕਮਿਸ਼ਨ ਜਿਹੜੇ ਹੈਗੇ ਨੇ ਚੇਅਰਮੈਨ ਸ਼੍ਰੀ ਅਰਵਿੰਦ ਪਨਗਰੀਆ, ਉਹ ਕਹਿੰਦੇ ਕਿ ਉਹ ਵਿਅਕਤੀ ਜਾਣਿਆ ਪਛਾਣਿਆ ਅਰਥ ਸ਼ਾਸਤਰੀ ਆ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਸਬਸਿਡੀਆਂ ਦੇਣ ਦੇ ਬੜਾ ਖਿਲਾਫ ਹੈਗਾ ਤੇ ਪੰਜਾਬ 'ਚ ਬਿਲਕੁਲ ਉਸ ਦੇ ਉਲਟ, ਉਸ ਦੀ ਸੋਚ ਦੇ ਉਲਟ ਜਾਂ ਉਸ ਦੇ ਨਿਯਮਾਂ ਦੇ ਉਲਟ ਸਬਸਿਡੀਆਂ ਦਾ ਦੌਰ ਜਿਹੜਾ ਸਿੱਧੂ ਸਾਹਿਬ ਜਾਰੀ ਆ, ਚਾਹੇ ਉਹ ਬਿਜਲੀ ਦੇ ਖੇਤਰ 'ਚ ਹੋਵੇ ਚਾਹੇ ਕਿਸੇ ਰੂਪ ਦੇ ਵਿੱਚ ਹੋਵੇ, ਸਬਸਿਡੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਉਹਨਾਂ ਨੇ 22 ਤਰੀਕ ਨੂੰ ਆਉਣਾ ਤੇ 22 ਤਰੀਕ ਨੂੰ ਆਣ ਕੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨਾਲ ਵੀ ਮੁਲਾਕਾਤ ਕਰਨੀ ਆ, ਮੰਤਰੀਆਂ ਨਾਲ ਵੀ ਕਰਨੀ ਆ ਤੇ ਵਿੱਤ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਕਰਨੀ ਆ। ਤੇ ਜਦੋਂ ਇਹ ਪੰਜਾਬ ਸਰਕਾਰ ਦੇ ਦਿੱਤੇ ਸਬਸਿਡੀਆਂ ਦੇ ਵੇਰਵਿਆਂ ਦੇ ਸੰਬੰਧੀ ਉਹਨਾਂ ਨੇ ਜਦੋਂ ਜਾਂਚ ਪੜਤਾਲ ਕਰਨੀ ਆ ਤਾਂ ਸਿੱਧੂ ਸਾਹਿਬ ਫਿਰ ਮੈਨੂੰ ਨਹੀਂ ਲੱਗਦਾ ਕਿ ਕੋਈ ਜਿਹੜਾ 16ਵਾਂ ਵਿੱਤ ਕਮਿਸ਼ਨ ਜਿਹੜਾ ਹੈਗਾ ਕੋਈ ਵਿੱਤੀ ਜਿਹੜਾ ਵਿਸ਼ੇਸ਼ ਪੈਕੇਜ ਜਿਹੜਾ ਪੰਜਾਬ ਸਰਕਾਰ ਨੂੰ ਦੇ ਸਕੇ, ਕਿਉਂਕਿ ਪੰਜਾਬ ਸਰਕਾਰ ਦਾ ਅੱਗੇ ਹੀ ਦਿਵਾਲੀਆਪਨ ਸਿੱਧੂ ਸਾਹਿਬ ਉਹ ਨਿਕਲਿਆ ਪਿਆ ਆ, ਖਾਸ ਤੌਰ ਤੇ ਸਬਸਿਡੀਆਂ ਦੇ ਸੰਦਰਭ। ਬੀਤੇ ਦਿਨਾਂ ਵਿੱਚ ਜਦੋਂ ਵਿੱਤ ਵਿਭਾਗ ਦੇ ਅਧਿਕਾਰੀਆਂ ਦੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਤਾਂ ਸਿੱਧੂ ਸਾਹਿਬ ਉਸ ਵਕਤ ਵੀ ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਇੰਨੀ ਗੱਲ ਮੁੱਖ ਮੰਤਰੀ ਸਾਹਿਬ ਨੂੰ ਕਹੀ ਸੀ ਕਿ ਇਹ ਸਬਸਿਡੀਆਂ ਜਿਹੜੀਆਂ ਉਹ ਰੋਕ ਦੇਣੀਆਂ ਚਾਹੀਦੀਆਂ ਨੇ, ਨਹੀਂ ਤਾਂ ਤੁਸੀਂ ਵੇਖੋ ਕਿ ਸਤੰਬਰ 'ਚ ਵਿੱਤੀ ਸੰਕਟ ਜਿਹੜਾ ਉਹ ਪੈਦਾ ਹੋ ਸਕਦਾ, ਵਿੱਤੀ ਐਮਰਜੈਂਸੀ ਦੀ ਸਥਿਤੀ ਜਿਹੜੀ ਉਹ ਪੈਦਾ ਹੋ ਸਕਦੀ ਹੈ। ਤਾਂ ਸਿੱਧੂ ਸਾਹਿਬ ਉਹ ਜਿਹੇ ਹਾਲਾਤ ਜਿਹੜੇ ਆ ਉਹ ਬਣਦੇ ਜਿਹੜੇ ਉਹ ਨਜ਼ਰ ਆ ਰਹੇ ਆ। ਕਾਰਨ ਕੀ? ਇੱਕ ਤਾਂ ਕੇਂਦਰ ਸਰਕਾਰ ਜਿਹੜੀ ਹੈ ਸੁਖਵਿੰਦਰ ਜੀ, ਕੇਂਦਰ ਸਰਕਾਰ ਦੀ ਜਿਹੜੀਆਂ ਵੱਖ-ਵੱਖ ਸਕੀਮਾਂ ਨੇ ਜਿਹੜੀਆਂ ਹਰ ਰਾਜਾਂ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ 60% ਜਿਹੜਾ ਹਿੱਸਾ ਉਹ ਕੇਂਦਰ ਦਾ ਹੁੰਦਾ ਤੇ 40% ਦਾ ਹਿੱਸਾ ਜਿਹੜਾ ਰਾਜ ਸਰਕਾਰ ਦਾ ਹੁੰਦਾ। ਕੇਂਦਰ ਸਰਕਾਰ ਇਸ ਤਰੀਕੇ ਨਾਲ ਆਪਣੀਆਂ ਸਕੀਮਾਂ ਵੱਖ-ਵੱਖ ਰਾਜਾਂ ਨੂੰ ਦਿੰਦਾ ਹੈਗਾ। ਪਰ ਜਿਸ ਤਰੀਕੇ ਨਾਲ Bhagwant Maan ਹੋਣਾਂ ਦੀ ਜਾਂ Aam Aadmi Party ਦੀ ਸੋਚ ਇਹ ਰਹੀ ਆ ਕਿ ਨਹੀਂ ਭਈ ਇਹ ਕੇਂਦਰ ਦੀ ਯੋਜਨਾ ਤੇ ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਮ ਆਉਣਾ, ਅਸੀਂ ਉਹ ਸਕੀਮ ਪੰਜਾਬ ਦੇ ਵਿੱਚ ਲਾਗੂ ਹੀ ਨਹੀਂ ਕਰਨੀ। ਤਾਂ ਸੁਖਵਿੰਦਰ ਜੀ ਜਦੋਂ ਫਿਰ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਲੋਕਾਂ ਦੇ ਵਿਕਾਸ ਜਾਂ ਲੋਕਾਂ ਦੇ ਭਲੇ ਵਾਸਤੇ ਨਹੀਂ, ਰਾਜਨੀਤੀ ਦੀ ਭੇਟ ਚੜ੍ਹ ਜਾਣ, ਤਾਂ ਫਿਰ ਉੱਥੋਂ ਦਾ ਵਿੱਤੀ ਸੰਕਟ ਸੁਖਵਿੰਦਰ ਜੀ ਹੋਰ ਦਿਨ ਬ ਦਿਨ ਗੰਭੀਰ ਹੋਵੇਗਾ, ਜਿਸ ਤਰੀਕੇ ਨਾਲ ਹੁਣ ਹੋ ਰਿਹਾ। ਦੂਸਰੇ ਬੰਨੇ 10,000 ਕਰੋੜ ਰੁਪਈਆ ਜਿਹੜਾ ਫੰਡ ਹੈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਨੱਪਿਆ ਪਿਆ, ਜਿਹਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਦਾ ਆ, ਦਿਹਾਤੀ ਵਿਕਾਸ ਫੰਡ ਹੈਗਾ, ਹੋਰ ਕਈ ਫੰਡ ਨੇ ਜਿਨ੍ਹਾਂ ਦੀ ਜਿਹੜੀ ਕੁੱਲ ਲਾਗਤ 10,000 ਕਰੋੜ ਦੇ ਬਣਦੀ ਹੈ। ਤਾਂ ਸਿੱਧੂ ਸਾਹਿਬ ਅੱਜ ਤੱਕ ਪੰਜਾਬ ਸਰਕਾਰ ਵੱਲੋਂ ਜਾਂ ਪੰਜਾਬ ਦੇ ਮੁੱਖ ਮੰਤਰੀ Bhagwant Maan ਵੱਲੋਂ ਕਦੇ ਵੀ ਸਿਆਸੀ ਤੌਰ ਤੇ ਜਾਂ ਸਿਆਸੀ ਪੱਧਰ ਤੇ ਕੋਈ ਸਰਗਰਮੀ ਕੀਤੀ ਨਹੀਂ ਗਈ ਕਿ ਕੇਂਦਰ ਦੇ ਨਾਲ ਜਾ ਕੇ ਇਸ ਮਸਲੇ ਦਾ ਹੱਲ ਕੱਢਿਆ ਜਾਵੇ। ਇਹ ਸਿਆਸੀ ਤੌਰ ਤੇ ਉਸ ਦਾ ਹੱਲ ਕੱਢਣ ਦੀ ਬਜਾਏ ਸੁਪਰੀਮ ਕੋਰਟ ਵੱਲ ਜਾਂਦੇ ਆ, ਤਾਂ ਸੁਪਰੀਮ ਕੋਰਟ ਦੇ ਵਿੱਚ ਫਿਰ ਜਿਸ ਤਰੀਕੇ ਦੀਆਂ ਸਥਿਤੀਆਂ ਬਣਦੀਆਂ ਨੇ ਉਹ ਤੁਹਾਨੂੰ ਪਤਾ ਫਿਰ ਤਰੀਕ ਦਰ ਤਰੀਕ ਮਿਲਦੀ ਆ। ਤੇ ਦੂਜੇ ਪਾਸੇ ਪੰਜਾਬ ਦਾ ਜਿਹੜਾ ਖਜ਼ਾਨਾ ਸਿੱਧੂ ਸਾਹਿਬ ਉਹ ਬੇਹੱਦ ਗੰਭੀਰ ਸੰਕਟ ਵਿੱਚ ਜਾ ਰਿਹਾ। ਹੁਣ ਸਬਸਿਡੀਆਂ ਇੱਕ ਪਾਸੇ ਸਬਸਿਡੀਆਂ, ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਡੱਕੇ ਗਏ ਫੰਡ, ਨੰਬਰ 3 ਪੰਜਾਬ ਸਰਕਾਰ ਕੇਂਦਰ ਸਰਕਾਰ ਦੀਆਂ ਜਦੋਂ ਸਕੀਮਾਂ ਨੂੰ ਲਾਗੂ ਨਹੀਂ ਕਰਦੀ ਤਾਂ ਸੁਖਵਿੰਦਰ ਜੀ ਫਿਰ ਤੁਸੀਂ ਆਪੇ ਅਨੁਮਾਨ ਲਾ ਲਓ ਕਿ ਪੰਜਾਬ ਦੇ ਵਿੱਤੀ ਹਾਲਾਤ ਕਿਹੋ ਜਿਹੇ ਹੋਣਗੇ ਤਾਂ ਕਿਸ ਤਰੀਕੇ ਨਾਲ ਅਗਲੇ ਦਿਨਾਂ 'ਚ ਪੰਜਾਬ ਦੀਆਂ ਲੋਕਾਂ ਦਾ ਕਚੂਮਰ ਜਿਹੜਾ ਉਹ ਨਿਕਲ ਸਕਦਾ। ਇਹ ਵੀ ਗੱਲ ਕਰ ਦਈਏ ਕਿ 22,000 ਕਰੋੜ ਰੁਪਈਆ ਸੁਖਵਿੰਦਰ ਜੀ ਵਿਆਜ ਦੇ ਰੂਪ 'ਚ ਦਿੱਤਾ ਜਾਣਾ ਆ, ਵਿਆਜ ਦੇ ਰੂਪ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ, ਤੇ ਜਿਸ ਤੇ ਕਰੀਬ 16,000 ਕਰੋੜ ਰੁਪਈਆ ਸੁਖਵਿੰਦਰ ਜੀ ਮੂਲ ਆ ਜਿਹਦੇ ਉੱਤੇ ਇੰਨਾ ਕਰਜ਼ਾ ਜਿਹੜਾ ਵਿਆਜ ਜਿਹੜਾ ਬਣ ਚੁੱਕਾ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਜਦੋਂ ਵਿੱਤ ਕਮਿਸ਼ਨ ਆਊਗਾ, ਸਮੁੱਚੇ ਹਾਲਾਤਾਂ ਦਾ ਉਹ ਜਾਇਜ਼ਾ ਲਊਗਾ, ਮੇਰਾ ਨਹੀਂ ਖਿਆਲ ਕਿ ਪੰਜਾਬ ਸਰਕਾਰ ਦੇ ਪ੍ਰਤੀ ਉਹ ਕਿਸੇ ਕਿਸਮ ਦਾ ਕੋਈ ਹਮਦਰਦੀ ਦਾ ਰਵੱਈਆ ਰੱਖੇ। ਸੋ ਇਹ ਵਿੱਤ ਕਮਿਸ਼ਨ ਜਦੋਂ ਆਏਗਾ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਭਾਜੜਾਂ ਪਈਆਂ ਨੇ ਔਰ ਜਿਸ ਤਰੀਕੇ ਨਾਲ Bhagwant Maan ਹੋਣਾਂ ਨੇ ਕਹਿੰਦੇ ਉਸ ਤਰਲੇ ਮਾਰੇ ਆ ਕਿ ਹਾਂ ਕੁਝ ਨਾ ਕੁਝ, ਕੁਝ ਨਾ ਕੁਝ ਪੰਜਾਬ ਸਰਕਾਰ ਨੂੰ ਵਿੱਤੀ ਤੌਰ ਤੇ ਮਜ਼ਬੂਤ ਕਰਨ ਵਾਸਤੇ ਕੁਝ ਵਿਸ਼ੇਸ਼ ਪੈਕੇਜ ਦਿੱਤਾ ਜਾਵੇ। ਕਹਿੰਦੇ ਤਰਲੇ ਮਾਰੇ, ਵਾਸਤੇ ਪਾਏ ਆ, ਪਰ ਲੱਗਦਾ ਨਹੀਂ ਆ ਕਿ ਉਹ ਜਿਹੜੇ ਅਰਵਿੰਦ ਨੇ ਕੋਈ ਇਹਨਾਂ ਦੇ ਪ੍ਰਤੀ, ਪੰਜਾਬ ਸਰਕਾਰ ਦੇ ਪ੍ਰਤੀ ਕੋਈ ਨਰਮ ਰੁਖ ਰੱਖਣ, ਕਿਉਂਕਿ ਅਗਲਿਆਂ ਨੇ ਉਸ ਡਾਟਾ ਤੇ ਜਾਂ ਜੋ ਕੁਝ ਤੁਹਾਨੂੰ ਬੀਤੇ ਸਮੇਂ ਦੇ ਵਿੱਚ ਮਿਲਿਆ ਉਸ ਆਧਾਰ ਤੇ ਹੀ ਅਗਲੇ ਫੰਡ ਜਿਹੜੇ ਆ ਸਿੱਧੂ ਸਾਹਿਬ ਵਿੱਤ ਕਮਿਸ਼ਨ ਨੇ ਦੇਣੇ ਆ। ਜਦੋਂ ਪਿਛਲੇ ਫੰਡਾਂ ਦੀ ਝੋਲ ਆ, ਕਈ ਤਰੀਕੇ ਦੇ ਫੰਡ ਤੁਸੀਂ ਜਾਣ ਬੁੱਝ ਕੇ ਨਹੀਂ ਲੈ ਰਹੇ ਜਾਂ ਕੇਂਦਰ ਸਰਕਾਰ ਦੇ ਰਹੀ ਨਹੀਂ, ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲਾਗੂ ਨਹੀਂ ਕਰ ਰਹੇ, ਤਾਂ ਫਿਰ ਸੁਖਵਿੰਦਰ ਜੀ ਵਿੱਤ ਕਮਿਸ਼ਨ ਕੋਲ ਇਹ ਕੀ ਭਾਲਦੇ ਆ? ਸੋ ਸਤੰਬਰ ਤੋਂ ਬਾਅਦ ਅਗਸਤ ਚੱਲ ਰਿਹਾ, ਅੱਜ 18 ਤਰੀਕ ਹੋ ਗਈ ਆ, 15-20 ਦਿਨਾਂ ਤੱਕ ਜਿਹੜਾ ਅਗਲਾ ਮਹੀਨਾ ਸਤੰਬਰ ਸ਼ੁਰੂ ਹੋ ਜਾਣਾ। ਤੇ ਸਿੱਧੂ ਸਾਹਿਬ ਜੇ ਇਹੋ ਹੀ ਹਾਲਾਤ ਰਹੇ ਤਾਂ ਫਿਰ ਪੰਜਾਬ ਦੇ ਲੋਕਾਂ ਦੀ, ਉਹਨਾਂ ਲੋਕਾਂ ਦੀ ਜਿਹੜੇ ਦਿਹਾੜੀਦਾਰ ਮੁਲਾਜ਼ਮ ਨੇ ਜਾਂ ਕਿਤੇ ਵੀ ਕੰਮ ਜਿਹੜਾ ਕਰਦੇ ਨੇ, ਉਹਨਾਂ ਦਾ ਕਚੂਮਰ ਤਾਂ ਜ਼ਰੂਰ ਨਿਕਲਣਾ। Bhagwant Maan ਉਹਨਾਂ ਨੂੰ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ ਸੁਖਵਿੰਦਰ ਜੀ ਇਹ ਉਹੀ ਜਾਣਦੇ ਆ, ਪਰ ਪੰਜਾਬ ਦੇ ਲੋਕ ਜਿਹੜੇ ਸਿੱਧੂ ਸਾਹਿਬ ਜ਼ਰੂਰ ਪ੍ਰਭਾਵਿਤ ਹੋਣਗੇ ਤੇ ਇਸ ਦੀ ਸਿੱਧੀ ਜ਼ਿੰਮੇਵਾਰੀ ਫਿਰ ਉਹ ਸਰਕਾਰ ਦੀ ਬਣਦੀ ਹੈ। ਦੇਖਦੇ ਹਾਂ ਸਰਕਾਰ ਇਸ ਦੇ ਸੰਬੰਧੀ ਅਗਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਨਿਰਣਾ ਜਿਹੜਾ ਉਹ ਲੈਂਦੀ ਹੈ। ਜੀ
ਬਿਲਕੁਲ। ਉਧਰ ਵਿੱਤੀ ਸੰਕਟ ਬਣਿਆ ਹੋਇਆ, ਪੈਸਾ ਕਿਤੋਂ ਆ ਨਹੀਂ ਰਿਹਾ, ਸਕੀਮ ਇਹਨਾਂ ਦੀ ਕੋਈ ਚੱਲ ਨਹੀਂ ਰਹੀ, ਨਿਵੇਸ਼ ਆ ਨਹੀਂ ਰਿਹਾ, ਇੰਡਸਟਰੀ ਨਹੀਂ ਆ ਰਹੀ, ਮਤਲਬ ਹਾਲਾਤ ਜਿਹੜੇ ਉਹ ਬਦ ਤੋਂ ਵੀ ਬਦਤਰ ਹੁੰਦੇ ਜਾ ਰਹੇ ਆ। ਔਰ ਉਧਰ ਦੂਜੇ ਪਾਸੇ ਕੇਂਦਰ ਦੀਆਂ ਜਿੱਥੇ ਸਕੀਮਾਂ ਨਹੀਂ ਲਾਗੂ ਕੀਤੀਆਂ ਜਾ ਰਹੀਆਂ, ਕੇਂਦਰ ਦਾ ਪੈਸਾ ਜਿਹੜਾ ਦਿੱਤਾ ਉਹ ਕੇਂਦਰ ਦੀਆਂ ਸਕੀਮਾਂ ਤੇ ਨਹੀਂ ਲਾਇਆ ਜਾ ਰਿਹਾ। ਸਗੋਂ ਜਿਹੜੇ ਕੇਂਦਰ ਦੇ ਪ੍ਰੋਜੈਕਟ ਵੀ ਅਣਖੀ ਸਾਹਿਬ ਆ ਰਹੇ ਆ, ਉਹ ਵੀ ਪੰਜਾਬ ਸਰਕਾਰ ਇੱਥੇ ਜਿਹੜੇ ਉਹਨਾਂ ਨੂੰ ਲਵਾ ਨਹੀਂ ਪਾ ਰਹੀ। ਜਿਵੇਂ ਤੁਸੀਂ ਕੌਮੀ ਸੜਕ ਮਾਰਗ ਦਾ ਜਿਹੜਾ ਪ੍ਰੋਜੈਕਟ ਹੈ, ਉਹਦੇ ਉੱਤੇ ਪੰਜਾਬ ਸਰਕਾਰ ਦੀ ਕਾਫੀ ਝਾੜ ਝਾਂਪੀ ਹੋਈ ਹੈ ਤੇ ਉਹਨਾਂ ਨੇ ਕਹਿਤਾ ਕਿ ਜੇ ਤੁਹਾਡੇ ਤੋਂ ਨਹੀਂ ਹੁੰਦਾ ਤਾਂ ਅਸੀਂ ਜਿਹੜਾ ਵਾਪਸ ਲੈ ਜਾਂਦੇ ਹਾਂ। ਤੇ ਹੁਣ ਪਤਾ ਲੱਗਿਆ ਕਿ ਉਹ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਹੁਣ ਆਪ ਕਮਾਨ ਸਾਂਭਣ ਲੱਗੇ ਆ, ਸਿੱਧੇ ਗੱਲਬਾਤ ਕਰਨਗੇ ਕਿਸਾਨਾਂ ਦੇ ਨਾਲ। ਤਾਂ ਕਿਵੇਂ ਦੇਖਦੇ ਹੋ ਇਹ ਫੇਲੀਅਰ ਲਗਾਤਾਰ ਹੀ ਜਿਹੜਾ ਉਹ ਚੱਲੀ ਜਾ ਰਿਹਾ?
ਸਿੱਧੂ ਸਾਹਿਬ, ਮੈਨੂੰ ਇਸ ਤਰ੍ਹਾਂ ਲੱਗਦਾ ਕਿ Aam Aadmi Party ਸਰਕਾਰ ਤਾਂ ਪੰਜਾਬ 'ਚ ਬਣਾ ਗਈ, ਪਰ ਕੰਮ ਕਰਨ ਦਾ ਉਹ ਤਜਰਬਾ ਨਾ ਤਾਂ ਮੁੱਖ ਮੰਤਰੀ ਸਾਹਿਬ ਕੋਲ ਆ, ਨਾ ਹੀ ਇਹਨਾਂ ਦੇ ਵਿਧਾਇਕਾਂ ਕੋਲ ਆ, ਤੇ ਨਾ ਹੀ ਇਹਨਾਂ ਦੇ ਮੰਤਰੀਆਂ ਕੋਲ ਆ, ਜਿਸ ਦਾ ਸਿੱਟਾ ਤੁਸੀਂ ਇਹ ਦੇਖ ਲਓ ਕਿ ਪੰਜਾਬ ਕਿਹੜੀ ਹਾਲਤ 'ਚ ਕਿਹੜੀ ਸਥਿਤੀ ਤੱਕ ਪਹੁੰਚ ਗਿਆ, ਜਿੱਥੇ ਵਿੱਤੀ ਹਾਲਾਤ ਜਿਹੜੇ ਨੇ ਪੰਜਾਬ ਦੇ ਕਚੂਮਰ ਕੱਢਤਾ ਪੰਜਾਬ ਦਾ ਵਿੱਤੀ ਹਾਲਾਤਾਂ ਦੇ ਕਾਰਨ। ਤੇ ਉੱਥੇ ਜਿਹੜੇ ਕੇਂਦਰ ਦੇ ਪ੍ਰੋਜੈਕਟ ਨੇ ਸੜਕਾਂ ਵੱਲੋਂ ਜਿਹੜੇ ਕੌਮੀ ਮਾਰਗ ਬਣਾਏ ਜਾਣੇ ਸਨ, ਖਾਸ ਤੌਰ ਤੇ ਦਿੱਲੀ ਕਟਰਾ ਅੰਮ੍ਰਿਤਸਰ ਹਾਈਵੇ, ਉਹ ਸੁਖਵਿੰਦਰ ਜੀ ਪ੍ਰੋਜੈਕਟ ਦੇ ਉੱਤੇ ਤੇ ਉਹਦੇ ਨਾਲ ਹੀ ਨਾਲ ਹੋਰ ਪ੍ਰੋਜੈਕਟ ਜਿਹੜੇ ਸੜਕਾਂ ਦੇ ਨੇ ਸੁਖਵਿੰਦਰ ਜੀ, ਪੰਜਾਬ ਸਰਕਾਰ ਠੀਕ ਤਰੀਕੇ ਨਾਲ ਉਹਨਾਂ ਨੂੰ ਇੰਪਲੀਮੈਂਟ ਹੀ ਨਹੀਂ ਕਰਾ ਸਕੀ। ਕਿਸਾਨਾਂ ਨੂੰ ਪੈਸੇ ਮਿਲ ਗਏ, ਪਰ ਜ਼ਮੀਨ ਅਕਵਾਇਰ ਕਰਨ ਦੇ ਵਿੱਚ ਸੁਖਵਿੰਦਰ ਜੀ ਪੰਜਾਬ ਸਰਕਾਰ ਪੂਰਨ ਤੌਰ ਤੇ ਫੇਲ ਰਹੀ ਹੈ, ਪੂਰਨ ਤੌਰ ਤੇ ਅਸਫਲ ਰਹੀ ਹੈ। ਹੁਣ ਨਿਤਿਨ ਗਡਕਰੀ ਉਹਨਾਂ ਨੇ ਉਸ ਦਿਨ ਬੀਤੇ ਦਿਨ ਵੀ ਪ੍ਰੋਗਰਾਮ ਕੀਤਾ ਕਿ ਜਦੋਂ ਮੁਲਾਕਾਤ ਕੀਤੀ ਤੇ ਇੰਨੀ ਗੱਲ ਉਹਨਾਂ ਨੇ ਕਹਿ ਦਿੱਤੀ ਕਿ ਜੇਕਰ 15 ਜਾਂ 20 ਦਿਨਾਂ ਦੇ ਵਿੱਚ ਵਿੱਚ ਇਹ ਕੰਮ ਨਾ ਠੀਕ ਹੋਇਆ ਤੇ ਅਸੀਂ ਪ੍ਰੋਜੈਕਟ ਜਿਹੜੇ ਉਹ ਵਾਪਸ ਲੈ ਲਾਂਗੇ। ਔਰ ਕਹਿੰਦੇ ਨੇ ਕਿ ਇੱਕ ਪ੍ਰੋਜੈਕਟ ਵਾਪਸ ਵੀ ਉਹਨਾਂ ਕੋਲ ਲਿਆ ਗਿਆ, 3300 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਸੀ। ਤਾਂ ਇਸ ਵੇਲੇ 52,000 ਕਰੋੜ ਦੇ ਸੁਖਵਿੰਦਰ ਜੀ ਪੰਜਾਬ ਦੇ ਵਿੱਚ 1500 ਕਿਲੋਮੀਟਰ ਦੇ ਪ੍ਰੋਜੈਕਟ ਜਿਹੜੇ ਚੱਲ ਰਹੇ ਆ, ਪਰ ਜਿੱਥੇ ਚੱਲਦੇ ਕੇਂਦਰ ਸਰਕਾਰ ਦੇ ਪਏ ਆ, ਪਰ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਉਹਨਾਂ ਕਿਸਾਨਾਂ ਪਾਸੋਂ ਜ਼ਮੀਨਾਂ ਅਕਵਾਇਰ ਕਰਨ ਦੇ ਵਿੱਚ ਪੂਰਨ ਤੌਰ ਤੇ ਅਸਫਲ ਰਹੀ ਹੈ ਕਿ ਕੇਂਦਰ ਸਰਕਾਰ ਨੂੰ ਦੇ ਸਕੇ, ਪੰਜਾਬ ਸਰਕਾਰ ਇਹਦੇ ਮੁੱਦੇ ਤੇ ਉਹ ਸਫਲ ਨਹੀਂ ਹੋਈ। ਹੁਣ ਪਤਾ ਲੱਗਾ ਕਿ ਮੁੱਖ ਮੰਤਰੀ ਸਾਹਿਬ ਨੇ ਇਸ ਸੰਬੰਧੀ ਕਮਾਨ ਜਿਹੜੀ ਆਪ ਸੰਭਾਲੀ ਹੈ। ਈਟੀਓ ਜਿਹੜੇ ਹਰਭਜਨ ਸਿੰਘ ਹੁਣ ਇਸ ਮਹਿਕਮੇ ਦੇ, ਉਹਨਾਂ ਨੂੰ ਵੀ ਮੀਟਿੰਗ ਕਰਕੇ ਸੱਦਿਆ ਕਿ ਕਿਸਾਨਾਂ ਨਾਲ ਜਿਹੜੀ ਸਿੱਧੀ ਗੱਲਬਾਤ ਕਰਾਈ ਜਾਵੇ ਜਾਂ ਮੈਂ ਉਹਨਾਂ ਨਾਲ ਕਮਾਨ ਸਾਂਭਾਂਗਾ, ਉਹਨਾਂ ਨਾਲ ਗੱਲਬਾਤ ਕਰਾਂਗਾ। ਮੈਨੂੰ ਯਾਦ ਆ ਸੁਖਵਿੰਦਰ ਜੀ, ਬੀਤੇ ਸਮੇਂ ਦੇ ਵਿੱਚ ਵੀ ਇਹਦੇ ਸੰਬੰਧੀ ਰੌਲਾ ਪਿਆ ਸੀ, ਪੰਜਾਬ ਦੇ ਅੰਦਰ ਕਿਸਾਨਾਂ ਨੇ ਜ਼ਮੀਨਾਂ ਦੇਣ ਤੋਂ ਨਾ ਕਰਤੀ। ਫਿਰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਡੰਡਾ ਚਾੜਿਆ ਸੀ ਕਿ ਹਾਂ ਭਈ ਜਲਦ ਤੋਂ ਜਲਦ ਜਿਹੜੀਆਂ ਜ਼ਮੀਨਾਂ ਅਕਵਾਇਰ ਕਰਾ ਕੇ ਉਹ ਦਿੱਤੀਆਂ ਜਾਣ। ਉਦੋਂ ਥੋੜ੍ਹੀ ਜਿਹੀ ਹਰਕਤ ਹੋਈ, ਪਰ ਉਸ ਤੋਂ ਮਗਰੋਂ ਫਿਰ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕੁਝ ਹੋ ਗਿਆ ਤੇ ਉਹ ਪ੍ਰੋਜੈਕਟ ਵਿੱਚ ਦੇ ਵਿੱਚ ਹੀ ਰੁਕ ਗਿਆ। ਤੇ ਹੁਣ ਜਿਸ ਤਰੀਕੇ ਦੀ ਸਥਿਤੀਆਂ ਨਿਤਿਨ ਗਡਕਰੀ ਨੇ ਬਿਆਨ ਕੀਤੀਆਂ ਔਰ ਜਿਸ ਤਰੀਕੇ ਨਾਲ ਥ੍ਰੈਟ ਕੀਤਾ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ, ਤਾਂ ਸੁਖਵਿੰਦਰ ਜੀ ਲੱਗਦਾ ਨਹੀਂ ਫਿਰ ਪੰਜਾਬ ਜਿੱਥੇ ਵਿੱਤੀ ਸੰਕਟ ਕਰਕੇ ਪਛੜਿਆ ਪਿਆ, ਉੱਥੇ ਜੇਕਰ ਕੇਂਦਰ ਸਰਕਾਰ ਨੇ ਇਸ ਮੁੱਦੇ ਤੇ ਵੀ ਹੱਥ ਸੁਖਵਿੰਦਰ ਜੀ ਪਿਛਾਂਹ ਖਿੱਚ ਲਏ ਤਾਂ ਫਿਰ ਸਥਿਤੀ ਨੂੰ ਆਹ ਵੇਖਿਓ ਕਿ ਸੜਕਾਂ ਤੇ ਟੋਏ ਜਿਹੜੇ ਆ ਉਹ ਦਿਖਾਈ ਦੇਣਗੇ। ਨਾ ਕੌਮੀ ਪ੍ਰੋਜੈਕਟ ਇੱਥੇ ਲਾਗੂ ਹੋਣਾ ਸੜਕਾਂ ਦਾ, ਨਾ ਬਾਹਰੀ ਲੋਕਾਂ ਨੇ ਆਉਣਾ, ਨਾ ਨਿਵੇਸ਼ ਹੋਣਾ, ਨਾ ਹੀ ਕੁਝ ਹੋਰ ਹੋਣਾ। ਤਾਂ ਫਿਰ ਸਿੱਧੂ ਸਾਹਿਬ ਜਿਹੜੇ ਵਿੱਤੀ ਹਾਲਾਤ ਨੇ ਉਹ ਹੋਰ ਇਸ ਤੋਂ ਜ਼ਿਆਦਾ ਬਦਤਰ ਹੋ ਸਕਦੇ ਨੇ, ਕਿਉਂਕਿ ਆਵਾਜਾਈ ਸਭ ਤੋਂ ਜ਼ਿਆਦਾ ਕਿਸੇ ਵੀ ਰਾਜ ਵਿੱਚ ਆਪਣੀ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ ਰਾਜ ਦੇ ਵਿਕਾਸ ਵਾਸਤੇ। ਤਾਂ ਇੱਥੇ ਪੰਜਾਬ ਦਾ ਤਾਂ ਬੇੜਾ ਹੀ ਗਰਕ ਹੋਇਆ। ਕਦੇ ਕਿਸਾਨ ਕਿਸੇ ਥਾਂ ਤੇ ਧਰਨਾ ਲਾ ਕੇ ਬਹਿ ਜਾਂਦੇ ਆ, ਕਿਤੇ ਸੜਕਾਂ ਉਹ ਬੰਦ ਕਰ ਦਿੰਦੇ, ਕਿਤੇ ਰੇਲਾਂ ਰੋਕ ਦਿੱਤੀਆਂ ਜਾਂਦੀਆਂ। ਤੇ ਜੇਕਰ ਹੁਣ ਕੇਂਦਰ ਸਰਕਾਰ ਦੇ ਵੀ ਇਸੇ ਤਰੀਕੇ ਨਾਲ ਪੰਜਾਬ ਸਰਕਾਰ ਦੀ ਅਸਫਲਤਾ ਦੇ ਕਾਰਨ ਜੇਕਰ ਸੜਕਾਂ ਦੇ ਕੌਮੀ ਪ੍ਰੋਜੈਕਟ ਸੁਖਵਿੰਦਰ ਜੀ ਰੱਦ ਕਰਤੇ ਤਾਂ ਫਿਰ ਤਾਂ ਪੰਜਾਬ ਦਾ ਰੱਬ ਹੀ ਰਾਖਾ ਆ। ਵੇਖੋ ਕੀ ਬਣਦਾ ਅਗਲੇ ਦਿਨਾਂ 'ਚ। ਚਲੋ ਖੈਰ, ਇੱਕ ਗੱਲ ਚੰਗੀ ਆ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਹੁਣ ਕਮਾਨ ਸੰਭਾਲਦਾ। ਵੇਖਦੇ ਆ ਇਹਨਾਂ ਦੀ ਕਮਾਨ ਸੰਭਾਲੇ ਮੁੱਖ ਮੰਤਰੀ ਸਾਹਿਬ ਆਪਣੇ ਇਸ ਕਾਰਜ ਵਿੱਚ ਕਿੰਨੇ ਕੁ ਸਫਲ ਹੁੰਦੇ ਆ ਜਾਂ ਅਸਫਲ ਹੁੰਦੇ ਆ, ਇਹ ਤਾਂ ਸਿੱਧੂ ਸਾਹਿਬ ਆਉਂਦੇ ਦਿਨਾਂ 'ਚ ਪਤਾ ਲੱਗੇਗਾ।
ਚਲੋ ਉਧਰ ਅਕਾਲੀ ਦਲ ਦੇ ਸੰਕਟ ਤੇ ਆਪਾਂ ਗੱਲ ਕਰ ਲੈਂਦੇ ਆ। ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਜਿਹੜੀ ਇੱਕ ਮੁਆਫੀਨਾਮਾ ਜਿਹੜਾ ਉਹ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿਹੜਾ ਉਹ ਤਲਬ ਕੀਤਾ ਗਿਆ ਔਰ ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਪੇਸ਼ ਹੋਣ ਤੋਂ ਪਹਿਲਾਂ ਕੱਲ ਰਣਬੀਰ ਸਿੰਘ ਖੱਟੜਾ ਹੋਰੀ, ਜਿਹੜੇ ਕਿ ਸਾਬਕਾ ਪੁਲਿਸ ਅਧਿਕਾਰੀ ਨੇ ਸੀਨੀਅਰ, ਔਰ ਉਹਨਾਂ ਨੇ ਇਹਨਾਂ ਬੇਅਦਬੀ ਮਸਲਿਆਂ ਦੀ ਜਿਹੜੀ ਉਹ ਜਾਂਚ ਕੀਤੀ ਸੀ ਔਰ ਉਹ ਜਾ ਕੇ ਜਿਹੜਾ ਉਹ ਮਿਲ ਕੇ ਆਉਂਦੇ ਆ ਜਥੇਦਾਰ ਸਾਹਿਬਾਨਾਂ ਨੂੰ, ਔਰ ਨਾਲ ਹੀ ਨਾਲ ਇਹ ਵੀ ਗੱਲ ਜਿਹੜੀ ਆ ਪਤਾ ਲੱਗੀ ਹੈ ਕਿ ਉਹਨਾਂ ਨੇ ਬੇਅਦਬੀ ਦੇ ਮਸਲੇ ਤੇ ਵੀ ਕਈ ਤਰੀਕੇ ਦੇ ਨਾਲ ਉਹਨਾਂ ਦੇ ਕਈ ਪੱਖਾਂ ਤੋਂ ਜਾਣੂ ਕਰਵਾਇਆ ਹੈਗਾ। ਔਰ ਸੁਖਬੀਰ ਦੀ ਪੇਸ਼ੀ ਤੋਂ ਪਹਿਲਾਂ ਰਣਬੀਰ ਸਿੰਘ ਖੱਟੜਾ, ਜਿਹੜਾ ਕਿ ਅਕਾਲੀ ਪਰਿਵਾਰ ਹੁੰਦਾ ਸੀ ਤੇ ਹੁਣ ਉਹਨਾਂ ਦਾ ਬੇਟਾ ਜਿਹੜਾ ਉਹ ਚਲਿਆ ਗਿਆ Aam Aadmi Party ਦੇ ਵਿੱਚ। ਜੇ ਸੁਖਬੀਰ ਦੀ ਪੇਸ਼ੀ ਤੋਂ ਪਹਿਲਾਂ ਜਥੇਦਾਰ ਸਾਹਿਬਾਨਾਂ ਨੂੰ ਮਿਲ ਕੇ ਆਉਂਦੇ ਆ ਖੱਟੜਾ ਸਾਹਿਬ, ਤਾਂ ਫਿਰ ਹੋ ਸਕਦਾ ਕਿ ਸੁਖਬੀਰ ਦੀ ਕੋਈ ਮੁਸ਼ਕਲਾਤ ਵਧਾ ਦਿੱਤੀ ਗਈ ਹੋਵੇ। ਤੇ ਉਧਰ ਵਡਾਲਾ ਸਾਹਿਬ ਕਹਿੰਦੇ ਆ ਕਿ ਜੇ ਪੰਜ ਸਿੰਘ ਸਾਹਿਬਾਨਾਂ ਨੇ ਇਹ ਫੈਸਲਾ ਕਰ ਲਿਆ ਕਿ ਤੁਸੀਂ ਸੁਖਬੀਰ ਦੀ ਅਗਵਾਈ ਕਬੂਲੋ ਤਾਂ ਅਸੀਂ ਕਬੂਲ ਲਾਂਗੇ, ਪਰ ਮੌਜੂਦਾ ਹਾਲਾਤਾਂ 'ਚ ਪ੍ਰਧਾਨ ਦੀ ਅਗਵਾਈ ਜਿਹੜੀ ਆ ਕਬੂਲ ਨਹੀਂ ਹੈ। ਕਿਵੇਂ ਦੇਖਦੇ ਹੋ, ਕਿੱਧਰ ਨੂੰ ਸੰਕਟ ਜਿਹੜਾ ਵਧਦਾ ਜਾ ਰਿਹਾ?
ਸੁਖਵਿੰਦਰ ਜੀ, ਰਣਬੀਰ ਸਿੰਘ ਖੱਟੜਾ ਅਕਾਲੀ ਪਰਿਵਾਰ ਦੇ ਨਾਲ ਬਹੁਤ ਕਰੀਬੀ ਤੌਰ ਤੇ ਉਹਨਾਂ ਦਾ ਰਿਸ਼ਤਾ ਰਿਹਾ। ਇਸ ਸਮੇਂ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਕੈਂਪ ਤੇ ਜਾਣੇ ਜਾਂਦੇ ਸਨ। ਬਾਰਡਰ ਰੇਂਜ ਦੇ ਵਿੱਚ ਬਤੌਰ ਐਸਐਸਪੀ ਉਹਨਾਂ ਦਾ ਕਾਰਜਕਾਲ ਮੈਂ ਆਪਣੀ ਅੱਖੀਂ ਵੇਖਿਆ ਔਰ ਉਸ ਤੋਂ ਬਾਅਦ ਟੌਹੜਾ ਕੈਂਪ ਤੋਂ ਬਾਅਦ ਉਹ ਪ੍ਰਕਾਸ਼ ਸਿੰਘ ਬਾਦਲ ਦੇ ਕੈਂਪ 'ਚ ਚਲੇ ਜਾਂਦੇ ਔਰ ਬੀਤਿਆ ਲੰਮਾ ਸਮਾਂ ਬਾਦਲ ਪਰਿਵਾਰ ਦੇ ਉਹ ਵਫਾਦਾਰ ਵਿਅਕਤੀਆਂ ਦੇ ਵਿੱਚੋਂ ਗਿਣੇ ਜਾਂਦੇ ਰਹੇ। ਜਿਸ ਤਰੀਕੇ ਦੀਆਂ ਸਥਿਤੀਆਂ ਤੁਸੀਂ ਬਿਆਨ ਕੀਤੀਆਂ ਬੇਅਦਬੀ ਦੀਆਂ ਘਟਨਾਵਾਂ ਦੇ ਸੰਬੰਧੀ, ਉਹਨਾਂ ਨੇ ਜਾਂਚ ਕੀਤੀ ਔਰ ਮੈਨੂੰ ਯਾਦ ਆ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਸੈਮੀਨਾਰ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਸੈਮੀਨਾਰ ਹੋਇਆ ਸੀ, ਉੱਥੇ ਵੀ ਉਹਨਾਂ ਨੂੰ ਬੁਲਾਇਆ ਗਿਆ ਤੇ ਉੱਥੇ ਉਹਨਾਂ ਕੁਝ ਗੱਲਾਂ ਬਾਤਾਂ ਕੀਤੀਆਂ ਸੀ ਬੇਅਦਬੀ ਦੇ ਸੰਬੰਧੀ। ਚਲੋ ਉਹ ਬੀਤੇ ਦੀਆਂ ਗੱਲਾਂ ਨੇ। ਅਕਾਲੀ ਪਰਿਵਾਰ ਫਿਰ ਬਾਅਦ ਦੇ ਵਿੱਚ Aam Aadmi Party ਦੇ ਵਿੱਚ ਉਹਨਾਂ ਦਾ ਬੇਟੇ ਦਾ ਸ਼ਾਮਲ ਹੋ ਜਾਣਾ, ਇਹ ਨਵੀਆਂ ਪ੍ਰਸਥਿਤੀਆਂ ਨੇ। ਹੁਣ ਸਿੱਧੂ ਸਾਹਿਬ, ਜੇਕਰ ਇਸ ਮਾਫੀਨਾਮੇ ਤੋਂ ਬਾਅਦ ਜਿਹੜਾ ਬਾਗੀ ਧੜੇ ਵੱਲੋਂ ਦਿੱਤਾ ਗਿਆ ਤੇ ਰਣਬੀਰ ਸਿੰਘ ਖੱਟੜਾ ਜਾ ਕੇ jathedar akal takht sahib ਨੂੰ ਮਿਲਦੇ ਆ ਤੇ ਪਤਾ ਲੱਗਾ ਕਿ ਬੰਦ ਕਮਰਾ ਉਹਨਾਂ ਨੇ ਮੀਟਿੰਗ ਜਿਹੜੀ ਆ ਉਹ ਕੀਤੀ ਹੈ, ਤਾਂ ਸੁਭਾਵਕ ਆ ਉਹਨਾਂ ਨੇ ਜਥੇਦਾਰ ਸਾਹਿਬ ਨਾਲ ਉਹ ਸਾਰੀਆਂ ਗੱਲਾਂ ਜ਼ਰੂਰ ਕੀਤੀਆਂ ਹੋਣਗੀਆਂ ਜਿਹੜੀਆਂ ਉਸ ਬਰਗਾੜੀ ਕਾਂਡ ਦੀ, ਗੋਲੀ ਕਾਂਡ ਦੀ ਜਾਂਚ ਸਮੇਂ ਸਾਹਮਣੇ ਆਈਆਂ, ਫਿਰ ਰਾਮ ਰਹੀਮ ਦੀ ਮਾਫੀ ਦੇ ਸਮੇਂ ਸਾਹਮਣੇ ਆਈਆਂ। ਜਦੋਂ ਰਾਮ ਰਹੀਮ ਦੀ ਮਾਫੀ ਦਾ ਚੱਕਰ ਚੱਲ ਰਿਹਾ ਸੀ ਉਦੋਂ ਵੀ ਉਹ ਇੱਕ ਰਿਸਪੈਕਟਡ ਅਹੁਦੇ ਤੇ ਮੌਜੂਦ ਸਨ। ਤਾਂ ਅਜਿਹੀ ਸਥਿਤੀ ਤੋਂ ਬਹੁਤ ਕੁਝ ਅੰਦਰ ਦੀਆਂ ਉਹ ਚੀਜ਼ਾਂ ਜਾਣਦੇ ਨੇ, ਮਾਫੀ ਕਿਸ ਤਰੀਕੇ ਨਾਲ ਦਿੱਤੀ ਗਈ, ਬਰਗਾੜੀ ਗੋਲੀ ਕਾਂਡ ਕੀ ਕੁਝ ਹੋਇਆ, ਭਾਵ ਉਹ ਬਰੀਕੀਆਂ ਸਾਰੀਆਂ ਜਾਣਦੇ ਨੇ ਕਿਉਂਕਿ ਉਹ ਚੀਜ਼ ਨਾਲ ਉਹ ਸੰਬੰਧਿਤ ਰਹੇ। ਤਾਂ ਇਹੋ ਜਿਹੇ ਮੌਕੇ ਤੇ ਜਦੋਂ ਅਕਾਲੀ ਦਲ ਦਾ ਵਾਦ ਵਿਵਾਦ ਇਸ ਵੇਲੇ ਸਿਖਰ ਤੇ ਪਹੁੰਚਿਆ ਤੇ ਸਾਰਿਆਂ ਦੀ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਵੱਲ ਜਾਂ ਜਥੇਦਾਰ ਸਾਹਿਬ ਦੇ ਹੁਕਮ ਵੱਲ ਲੱਗੀਆਂ ਨੇ, ਤਾਂ ਉਸ ਸਮੇਂ ਦੇ ਵਿੱਚ ਜਥੇਦਾਰ ਰਣਬੀਰ ਸਿੰਘ ਵਿਰਕ ਮਾਫ ਖੱਟੜੇ ਦਾ ਜਾਣਾ ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਘਟਨਾ ਜਿਹੜੀ ਉਹ ਸਮਝੀ ਜਾ ਸਕਦੀ ਹੈ। ਹੋ ਸਕਦਾ ਕਿ ਜੋ ਕੁਝ ਅੰਦਰ ਉਹ ਕਹਿ ਕੇ ਆਏ ਹੋਣ, ਜਥੇਦਾਰ ਸਾਹਿਬ ਦੀ ਜਿਹੜੀ 22 ਜਾਂ 23 ਜੁਲਾਈ ਨੂੰ ਜਿਹੜੀ ਮੀਟਿੰਗ ਹੋਣੀ ਆ ਉਹਦੇ ਉੱਤੇ ਉਸ ਦਾ ਪ੍ਰਭਾਵ ਵੇਖਣ ਨੂੰ ਮਿਲ ਵੀ ਸਕਦਾ ਹੈ ਜ਼ਰੂਰ। ਜੇਕਰ ਬੰਦ ਕਮਰਾ ਮੀਟਿੰਗ ਹੋਈ ਆ ਤਾਂ ਸਿੱਧੂ ਸਾਹਿਬ ਹਾਲ ਤਾਂ ਫਿਰ ਪੁੱਛਿਆ ਨਹੀਂ ਜਥੇਦਾਰ ਦਾ ਜਾ ਕੇ ਖੱਟੜਾ ਸਾਹਿਬ ਨੂੰ, ਕੋਈ ਨਾ ਕੋਈ ਗੱਲਬਾਤ ਆ ਉਹਨਾਂ ਨੇ ਜ਼ਰੂਰ ਜਿਹੜੀ ਆ ਉਹ ਕੀਤੀ ਹੋਊਗੀ ਤੇ ਗੱਲਬਾਤ ਵੀ ਉਸੇ ਸੰਦਰਭ 'ਚ ਕੀਤੀ ਹੋਊਗੀ ਜਿਹੜਾ ਸੰਦਰਭ ਇਸ ਵੇਲੇ ਚੱਲਦਾ ਪਿਆ ਹੈਗਾ। ਦੂਸਰੀ ਗੱਲ ਕਰਨੀ ਵਡਾਲਾ ਸਾਹਿਬ, gurpartap singh wadala ਹੁਣ ਕਨਵੀਨਰ ਨੇ, ਉਹਨਾਂ ਦਾ ਇਹ ਫੈਸਲਾ ਗਿਆ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਕੱਲ੍ਹ ਦੇ ਪ੍ਰੋਗਰਾਮ 'ਚ ਸਵੇਰੇ ਗੱਲ ਕੀਤੀ ਸੀ ਕਿ ਬੀਬੀ ਜਗੀਰ ਕੌਰ ਨੂੰ ਵੀ ਇੱਕ ਐਂਕਰ ਨੇ ਇਹੋ ਸਵਾਲ ਕੀਤਾ ਕਿ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਦਿੰਦੇ ਆ ਕਿ ਹਾਂ ਭਈ ਸਾਰੇ ਅਕਾਲੀ ਦਲ ਇਕੱਠੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕਬੂਲ ਕਰੋ, ਤਾਂ ਬੀਬੀ ਜਗੀਰ ਕੌਰ ਨੇ ਇਸ ਗੱਲ ਨੂੰ ਡਿਨਾਈ ਕੀਤਾ। ਉਹ ਕਹਿੰਦੇ ਕਿ ਨਹੀਂ, ਆਪਾਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ, ਅਸੀਂ ਇਸ ਗੱਲ ਨੂੰ ਨਹੀਂ ਮੰਨਾਂਗੇ ਕਿਉਂਕਿ ਉਹ ਮੁੱਦਾ ਹੋਰ ਆ ਤੇ ਇਹ ਮੁੱਦਾ ਹੋਰ ਆ। ਹੁਣ gurpartap singh wadala ਦੀ ਇਹ ਸਟੇਟਮੈਂਟ ਆ ਜਿਹੜੀ, ਕਿਉਂਕਿ ਉਸੇ ਉਹ 11 ਮੈਂਬਰੀ ਪ੍ਰੈਜ਼ੀਡੀਅਮ ਦੇ ਉਹ ਕਨਵੀਨਰ ਨੇ, ਤਾਂ ਲੱਗਦਾ ਕਿ ਇਸ ਮੁੱਦੇ ਤੇ ਸਾਰੇ ਜਿਹੜੇ 11 ਦੇ 11 ਮੈਂਬਰ ਨੇ ਜਾਂ ਜਿਹੜੇ ਮੈਂਬਰ ਨੇ ਉਹ ਇੱਕ ਮਤ ਨਹੀਂ ਹੈਗੇ। ਇਹ ਗੱਲ 100% ਕਿਉਂਕਿ ਬੀਬੀ ਜਗੀਰ ਕੌਰ ਦੀ ਸਟੇਟਮੈਂਟ ਕੁਝ ਹੋਰ ਸੀ ਤੇ gurpartap singh wadala ਦੀ ਸਟੇਟਮੈਂਟ ਕੁਝ ਹੋਰ ਆਈ ਹੈ ਸਿੱਧੂ ਸਾਹਿਬ। ਹੁਣ ਅਗਲੀ ਗੱਲ ਕਰ ਲਈਏ, ਇਹ ਸਾਰੀਆਂ ਸਥਿਤੀਆਂ ਦੇ ਵਿੱਚ ਜਿਹੜੀ ਗੇਂਦ ਆ ਉਹ ਇਸ ਵੇਲੇ ਅਕਾਲ ਤਖਤ ਸਾਹਿਬ ਦੇ ਘੇਰੇ ਵਿੱਚ ਪਾ ਦਿੱਤੀ ਗਈ।
ਹੁਣ jathedar akal ਤਖਤ ਜਾਂ ਜਿਹੜੇ ਪੰਜ ਸਿੰਘ ਸਾਹਿਬਾਨ ਇਕੱਠੇ ਹੋਣਗੇ, ਉਹ ਕਿਸੇ ਸੂਰਤ ਵਿੱਚ ਵੀ ਅਜਿਹਾ ਫੈਸਲਾ ਨਹੀਂ ਕਰ ਸਕਦੇ ਜਿਹੜੇ ਇਹ ਗੱਲ gurpartap singh wadala ਹੋਣਾਂ ਨੂੰ ਵੀ ਪਤਾ, ਤਾਂ ਹੀ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ ਹਾਂ ਵੀ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕਬੂਲ ਕਰੋ ਅਕਾਲੀ ਦਲ ਦੇ ਸਲਾਮਤੀ ਵਾਸਤੇ, ਕਿਉਂਕਿ ਜਥੇਦਾਰ ਸਾਹਿਬ ਨੂੰ ਜੇਕਰ ਅਜਿਹਾ ਬਿਆਨ ਦਿੰਦੇ ਆ ਤਾਂ ਸੁਖਵਿੰਦਰ ਜੀ ਫਿਰ ਉਹੀ ਕੁਝ ਹੋਣਾ ਜਥੇਦਾਰ ਦੇ ਉਸ ਫੈਸਲੇ ਨਾਲ ਜਾਂ ਉਸ ਹੁਕਮ ਦੇ ਨਾਲ ਜੋ ਜਥੇਦਾਰ ਗੁਰਬਚਨ ਸਿੰਘ ਨਾਲ ਹੁੰਦਾ ਰਿਹਾ ਜਾਂ ਬਾਕੀ ਜਥੇਦਾਰਾਂ ਦੇ ਉੱਤੇ ਵਾਦ ਵਿਵਾਦ ਦਾ ਵਿਸ਼ਾ ਲੱਗਦਾ ਰਿਹਾ ਕਿ ਹਾਂ ਭਈ ਜਥੇਦਾਰਾਂ ਨੇ ਕਦੇ ਵੀ ਨਿਰਪੱਖ ਹੋ ਕੇ ਫੈਸਲਾ ਨਹੀਂ ਕੀਤਾ। ਇਹ ਹਮੇਸ਼ਾ ਇਲਜ਼ਾਮ ਜਿਹੜੇ ਨੇ ਅਕਾਲ ਤਖਤ ਦੇ ਜਥੇਦਾਰਾਂ ਤੇ ਲੱਗਦੇ ਰਹੇ ਨੇ, ਖਾਸ ਤੌਰ ਤੇ 1996 ਤੋਂ ਬਾਅਦ ਜਿੰਨੇ ਵੀ ਜਥੇਦਾਰ ਆਏ। ਉਸ ਤੋਂ ਬਾਅਦ ਹੌਲੀ ਹੌਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਸਿੱਖ ਸੰਸਥਾਵਾਂ ਤੇ ਹਾਵੀ ਹੁੰਦਾ ਗਿਆ ਔਰ ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਦੀ ਖੁਦ ਮੁਖਤਿਆਰੀ ਨੂੰ ਜਾਂ ਉਸ ਦੇ ਵਕਾਰ ਨੂੰ ਹੌਲੀ ਹੌਲੀ ਘਟਾਉਂਦਿਆਂ ਹੋਏ ਇੱਕ ਮੁਲਾਜ਼ਮ ਬਣਾ ਦਿੱਤਾ ਗਿਆ। ਸੁਖਵਿੰਦਰ ਜੀ, ਉਹਨਾਂ ਸਾਰੀਆਂ ਸੂਰਤਾਂ ਦੇ ਵਿੱਚ ਅੱਜ ਦੀ ਸਥਿਤੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣੀ ਅਜਿਹਾ ਫੈਸਲਾ ਕਦੇ ਵੀ ਸੂਰਤ ਵਿੱਚ ਉਹ ਨਹੀਂ ਕਰ ਸਕਦੇ ਕਿ ਜਿਹਦੇ ਨਾਲ ਅਕਾਲ ਤਖਤ ਦੇ ਵਕਾਰੀ ਅਹੁਦੇ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗੇ ਤੇ ਨਾਲ ਹੀ ਨਾਲ ਜਥੇਦਾਰ ਦੀ ਭੂਮਿਕਾ ਤੇ ਵੀ ਪ੍ਰਸ਼ਨ ਚਿੰਨ੍ਹ ਲੱਗੇ, ਕਿਉਂਕਿ ਇਸ ਵਕਤ ਜਥੇਦਾਰ ਰਘਬੀਰ ਸਿੰਘ ਦੇ ਫੈਸਲੇ ਦੇ ਉੱਤੇ ਸੰਪੂਰਨ ਵਿਸ਼ਵ ਦੇ ਲੋਕਾਂ ਦੀਆਂ, ਸਿੱਖਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਉਹਨਾਂ ਨੂੰ ਵੀ ਪਤਾ ਆ ਕਿ ਜੇਕਰ ਮੈਂ ਅਜਿਹਾ ਫੈਸਲਾ ਕੀਤਾ ਤਾਂ ਲੋਕਾਂ ਨੇ ਇਹ ਗੱਲ ਕਹਿਣੀ ਹੈ ਕਿ ਹਾਂ ਭਾਈ ਇਹ ਬਾਦਲ ਦੇ ਪ੍ਰਭਾਵ ਅਧੀਨ ਬਾਦਲ ਪਰਿਵਾਰ ਨੂੰ ਕਲੀਨ ਚਿੱਟ ਜਿਹੜੀ ਦੇ ਦਿੱਤੀ ਗਈ। ਬੀਤੇ ਸਮੇਂ 'ਚ ਇਦਾਂ ਦਾ ਹੁੰਦਾ ਰਿਹਾ, ਜਥੇਦਾਰ ਗੁਰਬਚਨ ਸਿੰਘ ਦੀ ਗੱਲ ਕਰ ਲਓ, ਪਰ ਜੇਕਰ ਬੀਤੇ ਦੌਰ ਦੇ ਜਥੇਦਾਰਾਂ ਦੀਆਂ ਇਹਨਾਂ ਗੱਲਾਂ ਦੇ ਕਰਕੇ ਇਹ ਪ੍ਰਭਾਵ ਇਸ ਵੇਲੇ ਸਥਿਤੀਆਂ ਬਣ ਗਈਆਂ ਨੇ ਤਾਂ ਫਿਰ ਮੇਰਾ ਨਹੀਂ ਖਿਆਲ ਕਿ ਗਿਆਨੀ ਰਘਬੀਰ ਸਿੰਘ ਹੁਣੀ ਅਜਿਹਾ ਫੈਸਲਾ ਕਰਕੇ ਜਾਣਬੁੱਝ ਕੇ ਉਹ ਵਾਦ ਵਿਵਾਦਾਂ ਦੇ ਵਿੱਚ ਫਸ ਜਾਣ। ਇੱਕ ਗੱਲ ਇਹ ਵੀ ਯਾਦ ਰੱਖ ਲੈਣੀ ਚਾਹੀਦੀ ਹੈ ਕਿ ਇਸ ਪੰਜ ਮੈਂਬਰੀ ਦੇ ਵਿੱਚ ਕਾਰਜਕਾਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਵੀ ਹੈਗੇ ਨੇ, ਜਿਨ੍ਹਾਂ ਦੀ ਸੁਰ ਜਿਹੜੀ ਹੈ ਕਦੇ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਨਹੀਂ ਰਲੀ। ਸੋ ਦੇਖੋ ਹੁਣ ਅਗਲੇ ਦਿਨਾਂ 'ਚ ਜਿਹੜਾ ਫੈਸਲਾ ਉਹ ਕਿਹੋ ਜਿਹਾ ਹੁੰਦਾ, ਕੀ ਅਕਾਲ ਤਖਤ ਸਾਹਿਬ ਦਾ ਵਕਾਰ ਕਾਇਮ ਰਹਿੰਦਾ, ਮਰਿਆਦਾ ਕਾਇਮ ਰਹਿੰਦੀ ਹੈ, ਉਸ ਤੇ ਅਕਸ ਨੂੰ ਕਿਸੇ ਕਿਸਮ ਦੀ ਢਾਹ ਨਹੀਂ ਲੱਗਦੀ ਕਿ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕਿਹਾ ਜਾਂਦਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਫੈਸਲੇ ਜਿਹੜੇ ਆ ਪਹਿਲਾਂ ਦੇ ਦਿੱਤੇ ਜਾਂਦੇ ਤੇ ਜਥੇਦਾਰ ਸਾਹਿਬ ਕਰ ਦਿੰਦੇ ਆ। ਹੁਣ ਜਥੇਦਾਰ ਦੀ ਭੂਮਿਕਾ ਤੇ ਉੱਤੇ ਸੁਖਵਿੰਦਰ ਜੀ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਨੇ, ਨਾ ਕਿ ਸੁਖਬੀਰ ਸਿੰਘ ਬਾਦਲ ਦੇ ਪੇਸ਼ ਹੋਣ ਤੇ ਉੱਤੇ, ਪੇਸ਼ ਤਾਂ ਉਹਨਾਂ ਹੀ ਹੋਣਾ ਹੀ ਆ, ਤੇ ਨਾ ਹੀ ਬਾਗੀ ਧੜੇ ਵੱਲੋਂ ਇਹ ਜਿਹੜੀ ਪ੍ਰਪੋਜ਼ਲ ਦਿੱਤੀ ਗਈ ਆ ਇਹਦਾ ਕੋਈ ਅਰਥ ਨਹੀਂ ਰਹਿ ਜਾਂਦਾ। ਅਰਥ ਸੁਖਵਿੰਦਰ ਜੀ ਹੁਣ ਕੇਵਲ ਤੇ ਕੇਵਲ ਜਥੇਦਾਰ ਸਾਹਿਬ ਦੀ ਭੂਮਿਕਾ ਦਾ ਹੈ ਜੀ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।